Ajjdiawaztv and Radio, ਹੱਕ ਸੱਚ ਇਨਸਾਫ ਆਜ਼ਾਦੀ ਦੀ ਗੱਲ ਆਜ਼ਾਦੀ ਨਾਲ ਕਰਨ ਵਾਲਾ ਪ੍ਰੋਗਰਾਮ ਹੈ। ਤੁਸੀਂ ਇਸ ਨੂੰ ਰੇਡੀਓ 'ਤੇ ਵੀ ਸੁਣਦੇ ਹੋ, YouTube, I P T V, Rumbles, Facebook, Instagram ਅਤੇ ਹੋਰ ਵੀ ਬਹੁਤ ਜਗ੍ਹਾ 'ਤੇ ਦੇਖਦੇ ਹੋ। ਇਸ ਲਈ ਤੁਹਾਡਾ ਧੰਨਵਾਦ ਵੀ ਹੈ। ਵੱਧ ਤੋਂ ਵੱਧ ਸਾਡੇ ਹਰ ਪਲੇਟਫਾਰਮ ਨੂੰ ਸ਼ੇਅਰ ਕਰਿਆ ਕਰੋ, ਦੇਖਿਆ ਕਰੋ ਅਤੇ ਵਿਚਾਰਿਆ ਕਰੋ, ਕਿਉਂਕਿ ਜਿਹਨਾਂ ਨਾਲ ਸਾਡਾ ਵਾਹ ਪਿਆ ਉਹ ਹੁਣ ਸੌ ਸਾਲਾ ਦਿਨ ਮਨਾ ਰਹੇ ਨੇ। ਆਪਾਂ ਬੁੱਧਵਾਰ ਵਾਲੇ ਦਿਨ ਵਿਸ਼ੇਸ਼ ਤੌਰ 'ਤੇ ਗੱਲਬਾਤ ਸਤਿਕਾਰਯੋਗ ਡਾਕਟਰ ਅਮਰਜੀਤ ਸਿੰਘ ਸਾਹਿਬ ਨਾਲ ਕਰਦੇ ਹਾਂ। ਡਾਕਟਰ ਅਮਰਜੀਤ ਸਿੰਘ ਸਾਹਿਬ ਸਾਡੇ ਇਸ ਪ੍ਰੋਗਰਾਮ 'ਤੇ ਪਿਛਲੇ ਉਨੱਤੀ ਸਾਲਾਂ ਤੋਂ ਲਗਾਤਾਰ ਆ ਰਹੇ ਨੇ ਅਤੇ ਪਿਛਲੇ ਤੇਰ੍ਹਾਂ ਚੌਦਾਂ ਸਾਲਾਂ ਤੋਂ ਟੀ ਵੀ ਏਟੀ ਫੋਰ ਰਾਹੀਂ ਸੱਚੋ ਸੱਚ ਪ੍ਰੋਗਰਾਮ ਵਿੱਚ ਵੀ ਗਹਿ ਗੱਡਮੀ ਗੱਲਬਾਤ ਤੱਥਾਂ ਦੇ ਆਧਾਰ 'ਤੇ ਕੀਤੀ ਜਾਂਦੀ ਹੈ। ਸੋ ਵੱਧ ਤੋਂ ਵੱਧ ਟੀ ਵੀ ਏਟੀ ਫੋਰ ਦੀ ਵੀ ਹਰ ਵਕਤ ਮਦਦ ਕਰਨੀ ਚਾਹੀਦੀ ਆ। ਸਾਡਾ ਪੱਖ, ਸਾਡਾ ਹੱਕ, ਸਾਡਾ ਨੈਰੇਟਿਵ, ਸਾਡੀ ਗੱਲ ਕਰਨ ਵਾਲਾ ਮੀਡੀਆ, ਮੀਡੀਆ ਦੀ ਅਹਿਮੀਅਤ ਨੂੰ ਸਾਡੀ ਕਮਿਊਨਿਟੀ, ਸਾਡੇ ਭਾਈਚਾਰੇ ਨੂੰ ਸਮਝਣਾ ਚਾਹੀਦਾ। ਸਮਝ ਕੇ ਸਾਨੂੰ ਹੋਰ ਵੀ ਆਪਣੇ ਚੈਨਲ, ਸਕਾਲਰ, ਵਿਦਵਾਨ ਅਤੇ ਜਿਹੜੇ news ਜਾਂ ਕਿਹੜੇ ਜਿਹੜੇ ਵੀ ਨੈਰੇਟਿਵ ਸਿਰਜ ਸਕਦੇ ਨੇ, ਆਪਣੇ ਪੱਖ ਅਤੇ ਹੱਕ ਦੀ ਗੱਲ ਕਰਦੇ ਨੇ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਡਾਕਟਰ ਸਾਹਿਬ ਜੀ, ਬੜੇ ਪਿਆਰ ਸਤਿਕਾਰ ਨਾਲ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ ਸੁਖਦੇਵ ਸਿੰਘ ਜੀ, ਤੁਹਾਨੂੰ ਵੀ ਤੇ ਅੱਜ ਦੀ ਆਵਾਜ਼ ਨੂੰ ਅੱਡ ਅੱਡ ਪਲੇਟਫਾਰਮਸ, ਆਡੀਓ, ਵੀਡੀਓ, ਰੇਡੀਓ, ਇਹਨਾਂ ਸਾਰਿਆਂ ਰਾਹੀਂ ਦੇਖ ਰਹੇ ਸਮੂਹ ਸਰੋਤਿਆਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਜਦੋਂ ਅਸੀਂ ਆਰ ਐਸ ਐਸ ਦੀ ਗੱਲ ਕਰਦੇ ਹਾਂ, ਕਿਸੇ ਸਮੇਂ ਇਸ ਆਰਗੇਨਾਈਜੇਸ਼ਨ ਨੂੰ ਬੈਨ ਕੀਤਾ ਗਿਆ ਸੀ, ਅੱਜ ਇਹ ਰਾਜ ਕਰਦੇ ਨੇ। ਜਦੋਂ ਵੈਸੇ ਰਾਜ ਦੀ ਗੱਲਬਾਤ ਮੈਂ ਕਰਦਾ, ਜਦੋਂ ਜਦੋਂ ਰਾਜ ਆਉਂਦਾ ਤਾਂ ਗਾਈਆਂ ਦਾ ਗੋਹਾ ਵਿਕਦਾ, ਜਦੋਂ ਰਾਜ ਨਹੀਂ ਹੁੰਦਾ ਤਾਂ ਗਾਈਆਂ ਫਿਰ ਦਿਸਦੀਆਂ ਨਹੀਂ। ਸਿਸਟਮ ਇਹੋ ਜਿਹਾ ਆ ਚੁੱਕਿਆ ਕਿ ਜਿੱਥੋਂ ਅੱਜ ਆਰ ਐਸ ਐਸ ਵਾਲੇ ਇੱਕ ਸੌਵਾਂ ਸਥਾਪਨਾ ਦਿਵਸ ਮਨਾ ਰਹੇ ਨੇ, ਮੋਦੀ ਨੇ ਕਿਹਾ ਕਿ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਂ ਇਸ ਦਾ ਗਵਾਹ ਬਣਿਆ। ਗਵਾਹ ਨਹੀਂ ਬਣਿਆ, ਪ੍ਰਾਈਮ ਮਿਨਿਸਟਰ ਬਣਿਆ। ਹਾਂਜੀ, ਸੋ R S S deep state ਨਾਲ ਰਲ ਕੇ ਸਾਰਾ ਸਿਸਟਮ ਰਨ ਕਰ ਰਹੀ ਆ। ਇੱਕ ਦੇਸ਼, ਇੱਕ ਬੋਲੀ, ਇੱਕ ਧਰਮ, ਹਾਂਜੀ, ਸਾਰਾ ਕੁਛ ਵਨ ਵਨ ਦੇ ਥੱਲੇ। ਜੇ ਤੁਸੀਂ ਕੁਛ ਵੀ ਗੱਲ ਕਰਦੇ ਹੋ ਤੇ ਤੁਹਾਡੇ 'ਤੇ ਬੜੇ ਠੱਪੇ ਲੱਗ ਜਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਨੂੰ ਉਸ ਸਮੇਂ ਕਹਿਣਾ ਪਿਆ, ਝੂਠ ਨਾ ਬੋਲ ਪਾਂਡੇ ਸੱਚ ਕਹੀਏ। ਅੱਜ ਦਾ ਜਿਹੜਾ ਇਹਨਾਂ ਦਾ ਝੂਠ ਆ, ਇਹਨਾਂ ਦਾ ਝੂਠ ਵੀ ਵਿਕਦਾ। ਡਿਸਇਨਫੋਰਮੇਸ਼ਨ ਮੀਡੀਆ 'ਚ ਰੱਜ ਕੇ ਫੈਲਾਈ ਜਾਂਦੀ ਆ, ਬਹੁਤ ਕੁਝ ਕੀਤਾ ਜਾਂਦਾ। ਹੁਣ ਤੁਸੀਂ ਦੇਖੋ ਮੋਸਟ ਰੀਸੈਂਟਲੀ ਵੀ ਆਰ ਐਸ ਐਸ ਨੇ ਪੰਜਾਬ ਵਿੱਚ ਵੀ ਮੋਹਰੇ ਹੋ ਕੇ ਕੰਮ ਕੀਤਾ, ਫਲੱਡਸ ਦੇ ਲਈ, ਹੋਰ ਲਈ, ਇਹਨਾਂ ਲਈ, ਉਹਨਾਂ ਲਈ। ਇਹ ਤਾਂ ਕਿਸੇ ਨੂੰ ਬਣਨ ਨਹੀਂ ਦਿੰਦੇ, ਲੋਕਾਂ ਨੂੰ ਪੈਸੇ ਬਾਹਰੋਂ ਜਾਣ ਨਹੀਂ ਦਿੰਦੇ, ਜਿਨ੍ਹਾਂ ਨੂੰ ਐਨ ਆਰ ਆਈ ਕਹਿੰਦੇ ਨੇ, ਹੈਗੇ ਤਾਂ ਆਪਣੇ ਪੰਜਾਬੀ ਜਾਂ ਖਾਲਿਸਤਾਨੀ ਜਾਂ ਸਿੱਖ ਕਹਿ ਲਓ। ਹੋਰ ਤਾਂ ਹੋਰ ਕਹਿੰਦੇ ਉੱਨੀ ਸੌ ਚੁਰਾਸੀ ਵਿੱਚ ਵੀ ਇਹਨਾਂ ਨੇ ਬੜੀ ਮਦਦ ਕੀਤੀ ਸਿੱਖਾਂ ਦੀ। ਹਾਂਜੀ, ਜਦੋਂ ਇਹਨਾਂ ਦੇ ਹੀ ਜਿਹੜੇ ਵੱਡੇ ਲੀਡਰ ਨੇ ਲਿਖਿਆ ਸੀ ਕਿ ਅਸੀਂ ਵੀ ਇੰਦਰਾ ਗਾਂਧੀ ਨੂੰ ਕਿਹਾ ਸੀ ਤੂੰ ਛੇਤੀ ਹਮਲਾ ਕਰ। ਜਦੋਂ ਅੱਜ ਅਸੀਂ ਗਾਜ਼ਾ ਦੀ ਗੱਲ ਕਰਦੇ ਹਾਂ, ਜੋ ਕੁਝ ਪੰਜਾਬ ਵਿੱਚ ਪੰਜਾਬ ਦੇ ਵਿੱਚ ਵਾਪਰਿਆ ਉੱਨੀ ਸੌ ਚੁਰਾਸੀ ਵਿੱਚ, ਇਹ ਕੋਈ ਗਾਜ਼ਾ ਨਾਲੋਂ ਘੱਟ ਨਹੀਂ ਸੀ। ਡਾਕਟਰ ਸਾਹਿਬ, ਆਰ ਐਸ ਐਸ ਦੇ ਸੌਵੇਂ ਸਥਾਪਨਾ ਦਿਵਸ 'ਤੇ ਸਿੱਖ ਪੰਥ ਤੇ ਪੰਜਾਬ ਜਿਹੜਾ ਚੈਲੰਜ ਹੈ, ਉਸ ਨੂੰ ਕਿਸ ਤਰੀਕੇ ਦੇਖਦੇ ਹੋ?
ਦੇਖੋ, ਵੀਹਵੀਂ ਸਦੀ ਜਿਹੜੀ ਕਿ ਬਹੁਤ ਪੱਖਾਂ ਤੋਂ ਜਾਣੀ ਜਾਂਦੀ ਹੈ, ਜਿਹਦੇ 'ਚ ਦੋ ਵਰਲਡ ਵਾਰਸ ਦਾ ਜ਼ਿਕਰ ਹੁੰਦਾ ਹੈ, First World War, Second World War। ਬਹੁਤ ਸਾਰਿਆਂ ਨੂੰ ਸ਼ਾਇਦ ਇਹ ਵੀ ਨਾ ਪਤਾ ਹੋਏ ਕਿ ਵੀਹਵੀਂ ਸਦੀ ਦੇ ਵਿੱਚ ਹੀ ਮੋਸਟਲੀ ਜਿਹੜੇ ਪਾਸਪੋਰਟ ਬਣਾਉਣੇ ਜਾਂ ਨੇਸ਼ਨ ਸਟੇਟਸ ਦੀਆਂ ਹੱਦਾਂ ਜਾਂ ਈਵਨ ਸਾਡੇ ਉਸ ਖਿੱਤੇ ਦੇ ਵਿੱਚ ਤਾਂ ਜਿਹੜਾ ਬਰਥਡੇ ਰਿਕਾਰਡਿੰਗ ਹੋਈ ਉਹ ਉੱਨੀ ਸੌ ਤੀਹਵਿਆਂ ਦੇ ਵਿੱਚ ਸ਼ੁਰੂ ਹੋਈ। ਔਰ ਇਹੀ ਕਾਰਨ ਸੀ ਕਿ ਭਾਈ ਫੌਜਾ ਸਿੰਘ, ਜਿਨ੍ਹਾਂ ਨੇ ਬੜੀ ਲੰਬੀ ਉਮਰ ਓਵਰ ਹੰਡਰਡ ਪਲੱਸ ਜਾ ਕੇ ਵੀ ਜਦੋਂ ਮੈਰਾਥਨ ਦੌੜੀ, ਪਰ ਉਹਨੂੰ ਗਿਨੀ ਬੁੱਕ ਆਫ ਰੈਕੋਰਡ 'ਚ ਨਹੀਂ ਦਰਜ ਕੀਤਾ ਗਿਆ, ਕਿਉਂਕਿ ਜਦੋਂ ਉਹਨਾਂ ਦਾ ਜਨਮ ਹੋਇਆ ਉਦੋਂ ਬਰਥਡੇ ਰਿਕਾਰਡਿੰਗ ਹੁੰਦੀ ਨਹੀਂ ਸੀ ਤੇ ਉਹ ਸਕੂਲ ਗਏ ਨਹੀਂ ਸੀ, ਜਦੋਂ ਕਿ ਅੰਦਾਜ਼ੇ ਜੇ ਨਾਲ ਸਕੂਲ ਦੇ ਵਿੱਚ ਏਜ ਲਿਖਾ ਦਿੱਤੀ ਜਾਂਦੀ ਸੀ। ਇਹ ਇਸ ਲਈ ਵੀ ਸਮਝਣਾ ਜ਼ਰੂਰੀ ਹੈ ਕਿ ਬਹੁਤ ਸਾਰੀਆਂ ਇੰਸਟੀਟਿਊਸ਼ਨਸ ਜਿਹੜੀਆਂ ਹੁਣ ਕਲੈਪਸ ਹੁੰਦੀਆਂ ਨਜ਼ਰ ਆ ਰਹੀਆਂ ਨੇ, ਜਾਂ ਜਦੋਂ ਪ੍ਰੈਜ਼ੀਡੈਂਟ ਟਰੰਪ ਦੇ ਥੱਲੇ ਨਿਊ ਵਰਲਡ ਆਰਡਰ ਦੀ ਗੱਲ ਆ ਰਹੀ ਹੈ, ਤੇ ਬਹੁਤ ਸਾਰੀਆਂ ਇਹ ਇੰਸਟੀਟਿਊਸ਼ਨਸ ਉਹੀ ਨੇ ਜਿਹੜੀਆਂ ਟਵੰਟੀਅਥ ਸੈਂਚੁਰੀ ਦੇ ਵਿੱਚ ਖੜੀਆਂ ਹੋਈਆਂ, ਖਾਸ ਤੌਰ ਤੇ ਸੈਕੰਡ ਵਰਲਡ ਵਾਰ ਤੋਂ ਬਾਅਦ। ਲੇਕਿਨ ਜਿਹਦਾ ਜ਼ਿਕਰ ਤੁਸੀਂ ਕੀਤਾ ਹੈ, ਜਿਸ ਸੰਸਥਾ ਆਰ ਐਸ ਐਸ, ਜਿਸ ਦਾ ਪੂਰਾ ਨਾਂ ਰਾਸ਼ਟਰੀ ਸਵੈਮ ਸੇਵਕ ਸੰਘ ਹੈ, ਸੰਸਕ੍ਰਿਤ ਦਾ ਇਹ ਲਫ਼ਜ਼ ਨੇ ਸਾਰੇ, ਜਿਹੜਾ ਕਿ ਇਹ ਹੈ ਕਿ ਵੀ ਇਹ ਸਵੈਮ ਦਾ ਮਤਲਬ ਹੁੰਦਾ ਆਪ, ਕਿ ਰਾਸ਼ਟਰ ਦੀ ਸੇਵਾ ਖੁਦ ਕਰਨ ਦੀ ਲਾਈਨ। ਕਿਉਂਕਿ ਜਿਹੜਾ ਆਰ ਐਸ ਐਸ ਦਾ ਜਨਮ ਹੈ ਉਹ ਦੋ ਅਕਤੂਬਰ ਨੂੰ ਉੱਨੀ ਸੌ ਪੱਚੀ ਦੇ ਵਿੱਚ ਜਿਹੜਾ ਉਸ ਦੇ ਨਾਂ ਜਿਹਨੂੰ ਜਿਹਦਾ ਪਹਿਲਾ ਡਾਕਟਰ ਹੈਡਗਵੇਅਰ ਨੇ ਇਸ ਨੂੰ ਰਜਿਸਟਰ ਕਰਵਾਇਆ ਤੇ ਇੱਕ ਸਮਾਜ ਸੇਵੀ ਸੰਸਥਾ ਦੇ ਤੌਰ ਤੇ। ਹੁਣ ਹੈਰਾਨੀ ਨਹੀਂ ਹੋਣੀ ਚਾਹੀਦੀ ਕਿ ਜਦੋਂ ਪੰਦਰਾਂ ਅਗਸਤ ਵੀਹ ਸੌ ਪੱਚੀ ਨੂੰ ਮੋਦੀ ਲਾਲ ਕਿਲੇ ਤੋਂ ਐਡਰੈਸ ਕਰ ਰਿਹਾ ਸੀ ਮੁਲਕ ਨੂੰ, ਤੇ ਉਹਨੇ ਕਿਹਾ ਕਿ ਜੀ ਆਰ ਐਸ ਐਸ ਦੁਨੀਆ ਦੀ ਸਭ ਤੋਂ ਵੱਡੀ ਜ਼ਿਆਦਾ ਮੈਂਬਰਾਂ ਵਾਲੀ ਐਨ ਜੀ ਓ ਹੈ, ਨਾਨ ਗਵਰਨਮੈਂਟਲ ਆਰਗੇਨਾਈਜੇਸ਼ਨ। ਤੁਸੀਂ ਬਿਲਕੁਲ ਝੂਠ ਨਾ ਬੋਲ ਪਾਂਡੇ ਜਦੋਂ ਤੁਸੀਂ ਗੱਲ ਕੀਤੀ। ਹਰ ਇੱਕ ਨੂੰ ਪਤਾ ਹੈ ਕਿ ਵੀ ਬੇਸ਼ੱਕ ਸਫ਼ਰ ਆਰ ਐਸ ਐਸ ਦਾ ਇੱਕ ਸਮਾਜ ਸੇਵੀ ਸੰਸਥਾ ਦੇ ਤੌਰ ਤੇ ਹੋਇਆ, ਪਰ ਜਦੋਂ ਤੁਸੀਂ ਇਹਨਾਂ ਦੀ ਮਿਸ਼ਨ ਸਟੇਟਮੈਂਟ ਦੇਖਦੇ ਹੋ ਔਰ ਇਹਨਾਂ ਦੀ ਸੌ ਸਾਲ ਦੀ ਕਾਰਗੁਜ਼ਾਰੀ ਦੇਖਦੇ ਹੋ ਤਾਂ ਬਿਲਕੁਲ ਇਹ ਜ਼ਾਹਰ ਹੈ, ਕਿਉਂਕਿ ਇਹ ਉੱਨੀ ਸੌ ਵੀਹਵਿਆਂ ਦਾ ਉਹੀ ਪੀਰੀਅਡ ਹੈ, ਉੱਨੀ ਸੌ ਪੱਚੀ 'ਚ ਜਦੋਂ ਇਹ ਫਾਊਂਡ ਹੁੰਦੀ ਹੈ ਕਿ ਜਰਮਨ ਦੇ ਵਿੱਚ ਹਿਟਲਰ ਜਿਹੜਾ ਕਿ ਫੌਜ ਚੋਂ ਆਇਆ ਸੀ ਔਰ ਫੌਜ ਰਾਹੀਂ ਵੀ ਉਹਨੇ ਕੂ ਕਰਨ ਦੀ ਕੋਸ਼ਿਸ਼ ਕੀਤੀ ਸੀ ਔਰ ਉਹਦੇ ਲਈ ਜੇਲ੍ਹ ਵੀ ਹੋਈ, ਪਰ ਬਾਹਰ ਆ ਗਿਆ, ਉਹਨੇ ਨਾਜ਼ੀ ਪਾਰਟੀ ਫਾਊਂਡ ਕੀਤੀ ਸੀ। ਔਰ ਇਹ ਉਹੀ ਨਾਈਨਟੀਨ ਟਵੰਟੀਜ਼ ਦਾ ਪੀਰੀਅਡ ਹੈ ਜਦੋਂ ਕਿ ਮੁਸੋਲਿਨੀ, ਜਦੋਂ ਅਸੀਂ ਲਫ਼ਜ਼ ਫਾਸ਼ਿਸਟ ਇਸਤੇਮਾਲ ਕਰਦੇ ਹਾਂ ਤੇ ਧਿਆਨ ਇਟਲੀ ਵੱਲ ਜਾਂਦਾ ਹੈ, ਕਿਉਂਕਿ ਮੁਸੋਲਿਨੀ ਨੇ ਫਾਸ਼ਿਜ਼ਮ ਦਾ ਜਿਹਨੂੰ ਫਾਦਰ ਕਿਹਾ ਜਾਂਦਾ ਹੈ, ਉਸ ਨੇ ਬਰਾਊਨ ਸ਼ਰਟ ਦੇ ਨਾਂ ਥੱਲੇ, ਜਿਹੜਾ ਬਾਅਦ ਦੇ ਵਿੱਚ ਅਸੀਂ ਇਹਨਾਂ ਦਾ ਆਰਐਸਐਸ ਦੀ ਖਾਕੀ ਨਿੱਕਰ ਔਰ ਇਹਨਾਂ ਦਾ ਪਹਿਰਾਵਾ ਦੇਖਦੇ ਹਾਂ, ਔਰ ਫਾਸ਼ਿਜ਼ਮ ਦਾ ਕਨਸੈਪਟ ਦਿੱਤਾ। ਹੁਣ ਇਹ ਦੋਨੋਂ ਹੀ ਐਸੇ ਨੇ ਕਿਉਂਕਿ ਫਾਸ਼ਿਜ਼ਮ ਦੇ ਥੱਲੇ ਕੋਈ ਵੀ ਲੋਕਤੰਤਰੀ ਵੈਲਿਊਜ਼ ਜਾਂ ਲੋਕਾਂ ਦੀ ਰਾਏ ਦੀ ਕੋਈ ਕੀਮਤ ਨਹੀਂ ਹੈ, ਤੇ ਨਾਜ਼ੀਜ਼ਮ ਜਿਸ ਦਾ ਬੇਸ ਹੀ ਰੇਸਿਜ਼ਮ ਹੈ, ਜਿਸ ਦਾ ਆਧਾਰ ਇਹ ਸੀ ਕਿ ਜਿਹੜੀ ਵਾਈਟ ਰੇਸ ਹੈ ਉਹ ਸੁਪੀਰੀਅਰ ਹੈ ਔਰ ਇਸ ਦੇ ਉੱਤੇ ਬਾਕੀ ਜਿਹੜੀਆਂ ਨੇ ਰੇਸਿਸ, ਜਿਨ੍ਹਾਂ ਦੇ ਵਿੱਚ ਉਹ ਜਿਊਜ਼ ਹੋਣ, ਕਿਉਂਕਿ ਉਹਦੀ ਉਹਨਾਂ ਦੀ ਇੱਕ ਵੱਖਰੀ ਰੇਸ ਹੈ, ਮੰਗੋਲ ਹੋਣ, ਬਰਾਊਨ ਹੋਣ, ਬਲੈਕ ਹੋਣ, ਇਹ ਸਾਰੇ ਇਨਫੀਰੀਅਰ ਨੇ ਔਰ ਜਿਹੜੀ ਵਾਈਟ ਰੇਸ ਹੈ ਉਸ ਦਾ ਇਹ ਜਮਾਂਦਰੂ ਰਾਈਟ ਹੈ ਕਿ ਉਹ ਬਾਕੀਆਂ ਨੂੰ ਸਬਆਰਡੀਨੇਟ ਬਣਾ ਕੇ ਰੱਖੇ। ਔਰ ਇਹਨੂੰ ਜੇ ਤੁਸੀਂ ਬਿਲਕੁਲ ਆਰਐਸਐਸ ਦੀ ਆਈਡੀਓਲੋਜੀ ਤੋਂ ਵੀ ਜੇ ਅਸੀਂ ਪਿੱਛੇ ਚਲੇ ਜਾਈਏ, ਰਿਗਵੇਦ ਵੱਲ ਚਲੇ ਜਾਈਏ ਜਾਂ ਹਿੰਦੂ ਥਾਟ ਜਿਹਨੂੰ ਵਰਣ ਵਿਵਸਥਾ ਕਹਿੰਦੇ ਨੇ, ਵਰਣ ਵਿਵਸਥਾ ਵਿਚਲਾ ਜਿਹੜਾ ਬ੍ਰਾਹਮਣ ਹੈ, ਜਿਹੜਾ ਉਹ ਆਇਡੈਂਟੀਫਾਈ ਕੀਤਾ, ਉਹ ਇਨਫੈਕਟ ਨਾਜ਼ੀਆਂ ਦਾ ਜਿਹੜਾ ਉਹ ਵਾਈਟ ਮੈਨ ਹੈ। ਕਿਉਂਕਿ ਜਦੋਂ ਗੌਰ ਵਰਣ ਤੁਸੀਂ ਦੇਖੋਗੇ, ਗੋਰਾ ਰੰਗ, ਲੰਮਾ ਕੱਦ, ਲੰਮਾ ਨੱਕ, ਚੌੜਾ ਮੱਥਾ, ਇਹ ਜਿਹੜੇ ਸਾਰੇ ਹੀ, ਔਰ ਵਰਣ ਦਾ ਮਤਲਬ ਕਲਰ ਹੁੰਦਾ। ਸੋ ਜਿਹੜਾ ਜਿਹੜੀ ਡਿਵੀਜ਼ਨ ਕਾਸਟ ਸਿਸਟਮ ਦੀ ਬ੍ਰਾਹਮਣ, ਕਸ਼ਤਰੀ, ਵੈਸ਼, ਸ਼ੂਦਰ ਦੇ ਥੱਲੇ ਜਿਹੜੇ ਰਾਈਟ ਮਨੂ ਸਮ੍ਰਿਤੀ ਦੀ ਰਾਹੀਂ ਕੋਡੀਫਾਈ ਕਰਕੇ ਬ੍ਰਾਹਮਣ ਨੇ ਆਪਣੇ ਕੋਲ ਰੱਖ ਲਏ ਸੀ, ਔਰ ਲੰਬਾ ਵਕਤ ਤਿੰਨ ਹਜ਼ਾਰ ਸਾਲ ਤੋਂ ਉਸ ਖਿੱਤੇ ਦੇ ਵਿੱਚ, ਬਾਰਿੰਗ ਉਸ ਪੀਰੀਅਡ ਜਦੋਂ ਕਿ ਬੁੱਧਿਜ਼ਮ ਨੇ ਹਜ਼ਾਰ ਸਾਲ ਇਹਨਾਂ ਨੂੰ ਚੈਲੰਜ ਕੀਤਾ, ਪਰ ਬਾਅਦ ਚ ਬੁੱਧ ਦੇ ਥਾਟ ਨੂੰ ਸਪਰੈਸ ਕਰ ਦਿੱਤਾ ਗਿਆ ਜਾਂ ਐਲੀਮੀਨੇਟ ਕਰ ਦਿੱਤਾ ਗਿਆ। ਇਹ ਵਰਣ ਵਿਵਸਥਾ ਹੀ ਉੱਥੇ ਰਨ ਹੋ ਰਹੀ ਹੈ ਉਦੋਂ ਤੋਂ ਹੁਣ ਤੱਕ। ਔਰ ਨਾਜ਼ੀ ਜਰਮਨੀ ਨੇ ਜਾਂ ਨਾਜ਼ੀਆਂ ਨੇ ਇਸ ਵਿਚਾਰਧਾਰਾ ਨੂੰ, ਜਿਹਨੂੰ ਨਾਜ਼ੀਜ਼ਮ ਕਿਹਾ ਗਿਆ, ਉਹਨਾਂ ਨੇ ਨਾਰਾ ਦਿੱਤਾ one nation, one race, one people, one leader. ਸੋ ਇਹ ਜ਼ਾਹਰਾ ਤੌਰ ਦੇ ਉੱਤੇ ਜਦੋਂ ਹਿੰਦੂ ਹਿੰਦੀ ਹਿੰਦੁਸਤਾਨ ਦਾ ਸੰਕਲਪ ਡਾਕਟਰ ਗੋਲਵਲਕਰ, ਜਿਹੜੇ ਹੈਡਗੇਵਾਰ ਤੋਂ ਬਾਅਦ ਦੂਸਰੇ ਮੁਖੀ ਬਣੇ ਔਰ ਲੰਬਾ ਵਕਤ ਉਹ ਇਸ ਦਾ ਹੈੱਡ ਕਰਦੇ ਰਹੇ, ਤੇ ਉਹਨਾਂ ਨੇ ਕਲੀਅਰਲੀ, ਉਹਨਾਂ ਦੀ ਲਿਖਤ ਹੈ ਬੰਚ ਆਫ ਥਾਟਸ, ਜਿਹਨੂੰ ਹੁਣ ਕਈ ਵਾਰ ਗਾਇਬ ਕਰ ਦਿੱਤਾ ਜਾਂਦਾ ਹੈ, ਉਹਦੇ 'ਚ ਉਹਨਾਂ ਨੇ ਬੜਾ ਕਲੀਅਰਲੀ ਕਿਹਾ, ਕਿਉਂਕਿ ਗੋਲਵਲਕਰ ਨੇ ਟਵੰਟੀਜ਼ ਦੇ ਵਿੱਚ ਹੀ ਟੇਕ ਓਵਰ ਕੀਤਾ, ਥਰਟੀਜ਼ ਦੇ ਵਿੱਚ ਫਿਰ ਨਾਜ਼ੀਆਂ ਨੇ ਖੁੱਲ੍ਹ ਕੇ ਯਹੂਦੀਆਂ ਦੀ, ਰੋਮਨ ਕੈਥੋਲਿਕਸ ਦੀ, ਜਿਪਸੀਆਂ ਦੀ, ਇਹਨਾਂ ਸਾਰਿਆਂ ਦੀ ਪਰਸੀਕਿਊਸ਼ਨ ਕੀਤੀ, ਉਹਨਾਂ ਨੂੰ ਗੈਸ ਚੈਂਬਰ ਔਰ ਕੰਸਨਟ੍ਰੇਸ਼ਨ ਕੈਂਪਾਂ 'ਚ ਮਾਰਿਆ। ਔਰ ਗੋਲਵਲਕਰ ਦਾ ਇਹ ਸੋਚਣਾ ਸੀ, ਕਹਿਣਾ ਸੀ, ਜਿਹੜੀ ਗੱਲ ਭਾਵੇਂ ਉਹ ਆਰਐਸਐਸ ਦੇ ਨਾਲ ਸਿੱਧੇ ਤੌਰ ਤੇ ਨਹੀਂ ਜੁੜਿਆ ਰਿਹਾ ਸਾਵਰਕਰ, ਕਿਉਂਕਿ ਸਾਵਰਕਰ ਦਾ ਵੀ ਜਿਹੜਾ ਥਾਟ ਸੀ ਕਿ ਇਹ ਸਾਡੀ ਰੇਸ ਸੁਪੀਰੀਅਰ ਹੈ, ਔਰ ਹਿੰਦੂਤਵਾ ਲਫ਼ਜ਼ ਜਿਹੜਾ ਅੱਜ ਆਰਐਸਐਸ ਔਰ ਹਿੰਦੂਤਵਾ ਰਲਗੱਡ ਨੇ ਔਰ ਉਹਨੂੰ ਆਈਡੀਓਲੋਜੀ ਨੂੰ ਹਿੰਦੂਤਵਾ ਕਿਹਾ ਜਾਂਦਾ, ਇਨਫੈਕਟ ਹਿੰਦੂਤਵਾ ਦਾ ਲਫ਼ਜ਼ ਸਾਵਰਕਰ ਨੇ ਦਿੱਤਾ ਔਰ ਇਹੀ ਸਾਵਰਕਰ ਨੇ ਹਿੰਦੂਤਵਾ ਦੀ ਵਿਚਾਰਧਾਰਾ ਨੂੰ ਲਾਗੂ ਕਰਨ ਲਈ ਪੋਲੀਟੀਕਲ ਪਾਰਟੀ ਜਿਹੜੀ ਹੈ ਹਿੰਦੂ ਮਹਾਸਭਾ ਬਣਾਈ ਔਰ ਖੁਦ ਵੀ ਸਾਵਰਕਰ ਹਿੰਦੂ ਮਹਾਸਭਾ ਦਾ ਪ੍ਰੈਜ਼ੀਡੈਂਟ ਵੀ ਰਿਹਾ। ਔਰ ਗੋਲਵਲਕਰ ਨੇ ਬੇਸ਼ੱਕ ਸੰਤਾਲੀ ਤੋਂ ਬਾਅਦ ਪੰਜਾਹਵਿਆਂ 'ਚ ਜਾ ਕੇ ਜਿਹੜੀ ਪੋਲੀਟੀਕਲ ਵਿੰਗ ਬਣਾਇਆ ਆਰਐਸਐਸ ਦਾ, ਔਰ ਜੇ ਤੁਸੀਂ ਆਰਐਸਐਸ ਦਾ ਅਦਰਵਾਈਜ਼ ਰੋਲ ਦੇਖੋ ਤੇ ਇਹਨਾਂ ਨੇ ਬਿਲਕੁਲ ਅੰਗਰੇਜ਼ ਪੱਖੀ ਸਨ, ਕੋਈ ਆਰਐਸਐਸ ਦਾ ਲੀਡਰ ਕਦੇ ਜੇਲ੍ਹ ਨਹੀਂ ਗਿਆ। ਸਾਵਰਕਰ ਭਾਵੇਂ ਉਹਦਾ ਇਨੀਸ਼ੀਅਲ ਜਿਹੜੀ ਬਿਗਨਿੰਗ ਸੀ ਉਹ ਰੈਵੋਲੂਸ਼ਨਰੀ ਵਾਲੀ ਸੀ, ਪਰ ਉਹ ਵੀ ਅੰਗਰੇਜ਼ਾਂ ਦੀ ਪੇਰੋਲ ਤੇ ਆ ਗਿਆ। ਕਾਲੇ ਪਾਣੀ ਚੋਂ ਉਹਨੇ ਬਾਰਾਂ ਚਿੱਠੀਆਂ ਮਾਫੀਨਾਮੇ ਲਿਖ ਕੇ ਬਾਹਰ ਆਇਆ ਔਰ ਬਿਲਕੁਲ ਉਹ ਅੰਗਰੇਜ਼ਾਂ ਦੇ ਨਾਲ ਕੋਆਪਰੇਟ ਕਰਨ ਦੀ ਲਾਈਨ 'ਚ ਰਿਹਾ। ਔਰ ਆਰਐਸਐਸ ਦਾ ਤਾਂ ਬਿਲਕੁਲ ਓਪਨ ਰਿਕਾਰਡ ਹੈ, ਕਿਉਂਕਿ ਆਰਐਸਐਸ ਦਾ ਇੱਕ ਵੀ ਲੀਡਰ ਜਿਹੜਾ ਹੈ ਉਹਦੇ ਬਾਰੇ ਇਹ ਨਹੀਂ ਕਿਹਾ ਜਾ ਸਕਦਾ ਕਿ ਉਹਨੇ ਅੰਗਰੇਜ਼ਾਂ ਦੇ ਰਾਜ 'ਚ ਜੇਲ੍ਹ ਕੱਟੀ ਹੈ। ਔਰ ਆਰਐਸਐਸ ਹਿੰਦੂ ਮਹਾਸਭਾ ਦਾ ਕਿਉਂਕਿ ਸਾਵਰਕਰ ਲੀਡਰ ਸੀ, ਔਰ ਜਦੋਂ ਗਾਂਧੀ ਦਾ ਮਰਡਰ ਹੋਇਆ ਤੀਹ ਜਨਵਰੀ ਉੱਨੀ ਸੌ ਅਠਤਾਲੀ ਨੂੰ, ਨੱਥੂ ਰਾਮ ਗੋਡਸੇ ਜਿਹੜਾ ਉਹ ਸਾਵਰਕਰ ਦਾ ਸਾਥੀ ਸੀ, ਉਹਦਾ ਸੰਬੰਧ ਹਿੰਦੂ ਮਹਾਸਭਾ ਨਾਲ ਜੁੜਦਾ ਸੀ। ਇਸ ਲਈ ਹਿੰਦੂ ਮਹਾਸਭਾ ਤਾਂ ਸੰਤਾਲੀ ਤੋਂ ਬਾਅਦ ਪੋਲੀਟੀਕਲੀ, ਕਿਉਂਕਿ ਗਾਂਧੀ ਦੇ ਮਰਡਰ ਦਾ ਚਾਰਜ ਲੱਗਣ ਤੋਂ ਬਾਅਦ ਸਾਵਰਕਰ ਵੀ ਅਰੈਸਟ ਹੋਇਆ, ਬਾਅਦ ਚ ਭਾਵੇਂ ਇਨਫ ਐਵੀਡੈਂਸ ਨਾ ਹੋਣ ਕਰਕੇ ਉਹਨੂੰ ਛੱਡ ਦਿੱਤਾ ਗਿਆ, ਉਹਦੀ ਮੌਤ ਉੱਨੀ ਸੌ ਸੱਠਵਿਆਂ ਚ ਹੋਈ। ਲੇਕਿਨ ਆਰਐਸਐਸ ਨੇ ਉੱਨੀ ਸੌ ਪੰਜਾਹਵਿਆਂ ਦੇ ਵਿੱਚ ਸ਼ਿਆਮਾ ਪ੍ਰਸਾਦ ਮੁਖਰਜੀ ਦੀ ਪ੍ਰੈਜ਼ੀਡੈਂਸੀ ਥੱਲੇ, ਜਿਹੜਾ ਕਿ ਨਹਿਰੂ ਦਾ ਲਾਅ ਮਿਨਿਸਟਰ ਸੀ, ਬੰਗਾਲੀ ਸੀ, ਭਾਰਤੀ ਜਨਸੰਘ ਨਾਂ ਦੀ ਸਿਆਸੀ ਪਾਰਟੀ ਖੜੀ ਕੀਤੀ। ਦੀਵਾ ਉਹਨਾਂ ਦਾ ਇਲੈਕਸ਼ਨ ਸਿੰਬਲ ਹੁੰਦਾ ਸੀ। ਔਰ ਭਾਰਤੀ ਜਨਸੰਘ ਉੱਨੀ ਸੌ ਪੰਜਾਹਵਿਆਂ ਤੋਂ ਉੱਨੀ ਸੌ ਸੱਠਵਿਆਂ ਸੱਤਰਵਿਆਂ ਤੱਕ ਕੋਈ ਬਹੁਤੀ ਕਾਰਗਰ ਨਹੀਂ ਹੋਈ। ਪੰਜਾਬ ਵਰਗੀ ਸਟੇਟ 'ਚ ਜਾਂ ਥੋੜਾ ਬਹੁਤ ਹੋਰ ਕਿ ਦਿੱਲੀ ਦੇ ਵਿੱਚ ਮਾੜਾ ਮੋਟਾ ਲੋਕਲ ਇਲੈਕਸ਼ਨਾਂ ਜਾਂ ਐਮਐਲਏ ਲੈਵਲ ਦੇ ਉੱਤੇ ਉਹਨਾਂ ਦੀ ਪੁੱਛਗਿੱਛ ਸੀ, ਸੈਂਟਰ 'ਚ ਨਹੀਂ ਜਾ ਸਕੀ। ਔਰ ਇਹ ਜਦੋਂ ਸੱਤਰਵਿਆਂ ਦਾ ਪੀਰੀਅਡ ਆਇਆ, ਜਦੋਂ ਕਿ ਜੈ ਪ੍ਰਕਾਸ਼ ਨਾਰਾਇਣ ਨੇ ਇੰਦਰਾ ਗਾਂਧੀ ਦੇ ਖਿਲਾਫ ਪੂਰਨ ਕ੍ਰਾਂਤੀ ਟੋਟਲ ਰੈਵੋਲੂਸ਼ਨ ਦੇ ਥੱਲੇ ਜਿਹੜੀ ਮੂਵਮੈਂਟ ਨੂੰ ਬਿਹਾਰ 'ਚ ਸਟੂਡੈਂਟਸ ਨੇ ਜਿਹਦੀ ਸ਼ੁਰੂਆਤ ਕੀਤੀ, ਜਦੋਂ ਇਸ ਮੂਵਮੈਂਟ ਦੀ ਸ਼ੁਰੂਆਤ ਹੋਈ ਤਾਂ ਉਹਦੇ 'ਚ ਜ਼ਾਹਰ ਹੈ ਵੀ ਕਾਂਗਰਸ ਦੇ ਖਿਲਾਫ ਜਿੰਨੀਆਂ ਧਿਰਾਂ ਸੀ, ਜਿਹੜੀ ਕਾਂਗਰਸ ਰੂਲ ਇੰਦਰਾ ਗਾਂਧੀ ਦੇ, ਉਹਦੇ 'ਚ ਕਮਿਊਨਿਸਟ ਵੀ ਸਨ, ਸੋਸ਼ਲਿਸਟ ਵੀ ਸਨ, ਲਾਲੂ ਪ੍ਰਸਾਦ ਵੀ ਸੀ, ਅਕਾਲੀਆਂ ਨੇ ਵੀ ਜੁਆਇਨ ਕੀਤਾ ਔਰ ਭਾਰਤੀ ਜਨਸੰਘ ਨੇ ਵੀ ਜੁਆਇਨ ਕੀਤਾ। ਔਰ ਉਸ ਮੂਵਮੈਂਟ ਨੇ ਇਹਨਾਂ ਨੂੰ, ਭਾਰਤੀ ਜਨਸੰਘ ਜਿਹੜਾ ਉਹ ਭਾਵੇਂ ਬੀਜੇਪੀ ਦਾ ਹਿੱਸਾ ਬਣ ਗਿਆ, ਲੇਕਿਨ ਵਿੱਚ ਰਹਿੰਦੇ ਵੀ ਉਹਨਾਂ ਨੇ ਜਦੋਂ ਵੀਪੀ ਸਿੰਘ ਪ੍ਰਾਈਮ ਮਿਨਿਸਟਰ ਵੀ ਬਣ ਜਾਂਦਾ ਮੋਰਾਰਜੀ ਦੇਸਾਈ ਤੋਂ ਬਾਅਦ, ਉਹਦੀ ਸਰਕਾਰ ਨੂੰ ਡੀਰੇਲ ਕਰ ਦਿੱਤਾ ਜਾਂਦਾ ਭਾਰਤੀ ਇਹਨਾਂ ਵੱਲੋਂ।
ਕਿਉਂਕਿ ਉਹਨੇ ਮੰਡਲ ਕਮਿਸ਼ਨ ਦੀ ਰਿਪੋਰਟ ਜਿਹੜੀ ਕਿ ਬੈਕਵਰਡ ਕਲਾਸਿਸ ਨੂੰ ਹਕੂਕ ਦਿੰਦੇ ਸੀ, ਉਹ ਲਾਗੂ ਕੀਤੀ। ਔਰ ਇਵੈਂਚੁਅਲੀ ਕਿਉਂਕਿ ਜੈ ਪ੍ਰਕਾਸ਼ ਨਾਰਾਇਣ ਦੀ ਡੈਥ ਹੋ ਗਈ, ਬਾਕੀ ਆਊਟ ਹੋ ਗਏ, ਤੇ ਇਹਨਾਂ ਨੇ ਬੀਜੇਪੀ ਪਾਰਟੀ, ਭਾਰਤੀ ਜਨਤਾ ਪਾਰਟੀ, ਜਿਹੜੀ ਕਿ ਜੈ ਪ੍ਰਕਾਸ਼ ਨਾਰਾਇਣ ਦੇ ਥੱਲੇ ਹੋਂਦ 'ਚ ਆਈ ਸੀ, ਇਹਨਾਂ ਨੂੰ ਲੱਗਾ ਕਿ ਵੀ ਜਨਸੰਘ ਦਾ ਜਿਹੜਾ ਉਹ ਸੌਦਾ ਵਿਕਦਾ ਨਹੀਂ ਹੈ, ਔਰ ਬੀਜੇਪੀ ਦੇ ਥੱਲੇ ਇਹਨਾਂ ਨੇ ਜਿਹੜੀ ਆਪਣੀ ਅਗਲੀ ਹੋਂਦ ਚਲਾਈ। ਫਿਰ ਅਟਲ ਬਿਹਾਰੀ ਵਾਜਪਾਈ ਇੱਕ ਮੋਡਰੇਟ ਫੇਸ ਸਾਹਮਣੇ ਕੀਤਾ। ਇਵੈਂਚੁਅਲੀ ਨਰਿੰਦਰ ਮੋਦੀ ਦੋ ਹਜ਼ਾਰ ਚੌਦਾਂ 'ਚ ਜਦੋਂ ਬਣਦਾ ਤੇ ਮੋਹਨ ਭਾਗਵਤ ਆਰਐਸਐਸ ਮੁਖੀ ਦਿੱਲੀ 'ਚ ਪ੍ਰੈਸ ਕਾਨਫਰੰਸ ਕਰਕੇ ਕਹਿੰਦਾ ਕਿ ਇੱਕ ਹਜ਼ਾਰ ਸਾਲ ਕੀ ਗੁਲਾਮੀ ਕੇ ਬਾਅਦ ਜੋ ਹੈ ਹਮੇਂ ਜੋ ਹੈ ਉਹ ਰਾਜਸੀ ਸੱਤਾ ਹਾਸਲ ਹੋਈ ਹੈ। ਹੁਣ ਇਹ ਜਿਹੜਾ ਸੌ ਸਾਲ ਦਾ ਸਫ਼ਰ ਜਦੋਂ ਅਸੀਂ ਦੋ ਹਜ਼ਾਰ ਪੰਜੀ ਦੇ ਵਿੱਚ ਗੱਲ ਕਰ ਰਹੇ ਹਾਂ, ਇਹਨਾਂ ਗਿਆਰਾਂ ਸਾਲਾਂ ਦੇ ਵਿੱਚ ਮੋਦੀ ਸਰਕਾਰ ਨੇ ਕਿਵੇਂ ਹਿੰਦੂ ਹਿੰਦੀ ਹਿੰਦੁਸਤਾਨ ਦੇ ਏਜੰਡੇ ਤੇ ਕੰਮ ਕੀਤਾ, ਕਿਵੇਂ ਮੁਸਲਮਾਨ ਵੀਹ ਕਰੋੜ ਇਰਰੈਲੇਵੈਂਟ ਬਣਾ ਦਿੱਤੇ, ਕਿਵੇਂ ਸਿੱਖਾਂ ਦੇ ਖਿਲਾਫ ਇਸੇ ਜਿਹੜੀ ਜਦੋਂ ਤੁਸੀਂ ਅਡਵਾਨੀ ਦਾ ਹਵਾਲਾ ਦਿੱਤਾ ਹੈ ਕਿ ਉਹਨੇ ਆਪਣੀ ਆਟੋਬਾਇਓਗ੍ਰਾਫੀ 'ਚ ਵੀ ਲਿਖਿਆ ਕਿ ਉਹਨੇ ਕਿਵੇਂ ਜਿਹੜਾ ਐਨਕਰੇਜ ਕੀਤਾ ਇੰਦਰਾ ਗਾਂਧੀ ਨੂੰ ਪਾਰਲੀਮੈਂਟ ਦਰਬਾਰ ਸਾਹਿਬ ਤੇ ਹਮਲਾ ਕਰਨ ਦੇ ਲਈ।
ਜੀ।
ਹੁਣ ਅੱਜ ਜਦੋਂ ਮੋਦੀ ਇਹ ਬੜੀ ਬੇਸ਼ਰਮੀ ਦੇ ਨਾਲ ਇਹ ਕਹਿੰਦਾ ਹੈ ਕਿ ਜੀ ਦੇਖੋ ਨਵੰਬਰ ਚੁਰਾਸੀ ਦੇ ਵਿੱਚ ਤਾਂ ਜਿਹੜਾ ਆਰਐਸਐਸ ਵਾਲਿਆਂ ਨੇ ਬਹੁਤ ਸਾਰਿਆਂ ਨੂੰ, ਸਿੱਖਾਂ ਨੂੰ ਪਨਾਹ ਦਿੱਤੀ ਔਰ ਬਚਾਇਆ। ਹਕੀਕਤ ਇਹ ਹੈ ਕਿ ਆਰਐਸਐਸ ਦਾ ਆਈਡੀਆਲੋਗ ਵਿਚਾਰਕ ਨਾਨਾ ਜੀ ਦੇਸ਼ਮੁਖ, ਜਿਸ ਨੂੰ ਮੋਦੀ ਨੇ ਭਾਰਤ ਰਤਨ ਅਵਾਰਡ ਦਿੱਤਾ ਹੈ, ਉਹਨੇ ਨੌਂ ਨਵੰਬਰ ਉੱਨੀ ਸੌ ਚੁਰਾਸੀ ਨੂੰ ਇੱਕ ਕਿਤਾਬਚਾ, ਛੋਟਾ ਜਿਹਾ ਇੱਕ ਡਿਟੇਲਡ ਲੈਟਰ ਜਿਹੜਾ ਸਾਰੇ ਐਮਪੀਜ਼ ਨੂੰ ਭੇਜਿਆ, ਜਿਹਦੇ 'ਚ ਉਹਨੇ ਸਿੱਖਾਂ ਨੂੰ ਇਹ ਕਿਹਾ ਵੀ ਤੁਹਾਡੇ ਨਾਲ ਜੋ ਹੋਇਆ ਤੁਸੀਂ ਡਿਜ਼ਰਵ ਕਰਦੇ ਸੀ, ਚੁੱਪ ਕਰਕੇ ਬੈਠ ਜਾਓ, ਤੁਹਾਡੀਆਂ ਹੀ ਨੀਤੀਆਂ ਨੇ ਤੁਸੀਂ ਹਿੰਦੂ ਫੋਲਡ ਚੋਂ ਬਾਹਰ ਨਿਕਲਣਾ ਚਾਹੁੰਦੇ ਸੀ, ਹੁਣ ਬੰਦੇ ਦੇ ਪੁੱਤ ਬਣ ਕੇ ਬਿਲਕੁਲ ਹਿੰਦੂ ਮੈਜੋਰਿਟੀ ਦੇ ਜਿਹੜਾ ਉਹਨਾਂ ਦਾ ਫਰੇਮਵਰਕ ਹੈ ਉਹਦੇ 'ਚ ਆ ਜਾਓ। ਸੋ ਇਸੇ ਤਰ੍ਹਾਂ ਨੱਬੇ ਦੇ ਕਰੀਬ ਕੇਸ ਆਰਐਸਐਸ ਵਾਲਿਆਂ ਦੇ ਉੱਤੇ ਸਨ ਨਵੰਬਰ ਚੁਰਾਸੀ ਦੀ ਨਸਲਕੁਸ਼ੀ ਦੇ, ਜਿਹੜੇ ਕਿ ਵਾਜਪਾਈ ਦੀ ਸਰਕਾਰ ਜਦੋਂ ਬਣਦੀ ਹੈ ਦੂਸਰੀ ਵਾਰ ਉਦੋਂ ਵਾਪਸ ਲੈ ਲਏ ਜਾਂਦੇ ਨੇ। ਔਰ ਜਿਹੜਾ ਇਹ ਨਿਰਾ ਪੂਰਾ ਝੂਠ ਜਿਹੜਾ ਕਿ ਅਗਸਤ ਤੋਂ ਸਤੰਬਰ ਦੇ ਵਿੱਚ ਇਹ ਸਾਰਾ ਪੰਜਾਬ ਦੇ ਵਿੱਚ ਫਲੱਡਸ ਲਿਆਂਦੇ ਗਏ, ਇਹਨੂੰ ਤਾਂ ਸੈਲੀਬ੍ਰੇਟ ਕੀਤਾ ਇਹਨਾਂ ਦੇ ਨਾਨ ਸਟੇਟ ਐਕਟਰਸ, ਉਹ ਗੌਰਵ ਆਰੀਆ ਹੋਏ ਜਾਂ ਦੂਜੇ ਲੋਕ ਹੋਣ, ਔਰ ਨਾ ਇਹਨਾਂ ਚੋਂ ਕੋਈ ਬੌੜਿਆ। ਆਰਐਸਐਸ ਨੇ ਤਾਂ ਅੱਗੇ ਕੀ ਹੋਣਾ ਸੀ। ਅਜੇ ਤੱਕ ਵੀ ਜਦੋਂ ਅਸੀਂ ਪੰਜਾਬ ਅਸੈਂਬਲੀ ਦਾ ਮਤਾ ਦੇਖਦੇ ਹਾਂ, ਪੰਜਾਬ ਅਸੈਂਬਲੀ 'ਚ ਤਾਂ ਕੋਈ ਸਿੱਖਾਂ ਦੀ ਤਾਕਤ ਨਹੀਂ ਹੈ, ਉਹ ਤਾਂ ਆਮ ਆਦਮੀ ਪਾਰਟੀ, ਉਹਨਾਂ ਨੇ ਵੀ ਕਿਹਾ ਵੀ ਪੰਜਾਬ ਦੇ ਨਾਲ ਮਜ਼ਾਕ ਕੀਤਾ, ਜਿਹੜਾ ਪੰਦਰਾਂ ਸੌ ਕਰੋੜ ਈਵਨ ਕਮਿਟ ਵੀ ਕੀਤਾ ਸੀ, ਉਹਦੇ ਚੋਂ ਵੀ ਇੱਕ ਪੈਨੀ ਵੀ ਅਜੇ ਤੱਕ ਨਹੀਂ ਆਈ। ਸੋ ਅਸੀਂ ਸਮਝਦੇ ਹਾਂ ਕਿ ਵੀ ਸਾਨੂੰ ਇਹ ਠੀਕ ਹੈ ਵੀ ਇੱਕ ਐਨਾਲਿਸਿਸ ਦੇ ਤੌਰ ਤੇ ਅਸੀਂ ਆਰਐਸਐਸ ਦਾ ਇੱਕ ਐਨਜੀਓ ਤੋਂ ਇੱਕ ਨਾਜ਼ੀ ਪਾਰਟੀ ਦੀ ਤਰਜ਼ ਦੇ ਉੱਤੇ ਹਕੂਮਤ ਦੇ ਉੱਤੇ ਕਾਇਮ ਹੋ ਕੇ ਹਿੰਦੂ ਏਜੰਡੇ ਨੂੰ ਲਾਗੂ ਕਰਨਾ, ਇਹ ਤਾਂ ਦੇਖ ਰਹੇ ਆ। ਪਰ ਇਨ ਕੰਪੈਰੀਜ਼ਨ ਮੇਰੇ ਮਾਈਂਡ 'ਚ ਘੁੰਮ ਰਿਹਾ ਕਿ ਇਸ ਤੋਂ ਠੀਕ ਪੰਜ ਸਾਲ ਪਹਿਲਾਂ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਂਦਾ ਹੈ, ਜਿਹਦੀ ਸਿੱਧੀ ਟੱਕਰ ਬ੍ਰਿਟਿਸ਼ਰਸ ਦੇ ਨਾਲ ਹੁੰਦੀ ਹੈ। ਚਾਰ ਪੰਜ ਸਾਲ ਚੱਲਿਆ ਗੁਰਦੁਆਰਾ ਸੁਧਾਰ ਲਹਿਰ, ਔਰ ਉਸ ਤੋਂ ਬਾਅਦ ਉਹੀ ਅਕਾਲੀ ਜਿਹੜੇ ਵਾਰ ਵੈਟਰਨ ਸੀ, ਜਿਨ੍ਹਾਂ ਨੇ ਬ੍ਰਿਟਿਸ਼ਰਸ ਨੂੰ ਡਿਫੀਟ ਦਿੱਤਾ ਗੁਰਦੁਆਰਾ ਫਰੰਟ ਦੇ ਮੋਰਚੇ ਤੇ, ਉਹਨਾਂ ਨੇ ਕਾਂਗਰਸ ਦਾ ਹਿੱਸਾ ਬਣ ਕੇ ਬਾਬਾ ਖੜਕ ਸਿੰਘ ਹੋਏ ਜਾਂ ਬਾਅਦ 'ਚ ਮਾਸਟਰ ਤਾਰਾ ਸਿੰਘ ਹੋਏ, ਔਰ ਫਿਰ ਸੰਤਾਲੀ ਤੋਂ ਬਾਅਦ ਵੀ ਉਹਨਾਂ ਦੀ ਸਟਰਗਲ ਰਹੀ। ਅੱਜ ਸਾਡਾ ਅਕਾਲੀ ਦਲ ਪੰਜ ਹਿੱਸਿਆਂ 'ਚ ਵੰਡਿਆ ਹੋਇਆ, ਲਹੂ ਲੁਹਾਨ ਪੰਥ ਬਿਨਾਂ ਕਿਸੇ ਫੋਕਸ ਤੋਂ ਤੁਰਿਆ ਹੋਇਆ, ਪਰ ਇੱਧਰ ਬਿਨਾਂ ਇੱਕ ਬੰਦੇ ਨੂੰ ਵੀ ਜੇਲ੍ਹ ਭੇਜਿਆ ਆਰਐਸਐਸ ਨੇ ਬ੍ਰਿਟਿਸ਼ ਰਾਜ ਦੇ ਵੇਲੇ ਸੰਤਾਲੀ ਤੋਂ ਬਾਅਦ ਆਪਣੇ ਫਿਰਕੂ ਏਜੰਡੇ ਨੂੰ ਲਾਗੂ ਕਰਦਿਆਂ ਤਿੰਨ ਵਾਰ ਇਹ ਪਾਰਟੀ ਬੈਨ ਹੁੰਦੀ ਹੈ, ਗਾਂਧੀ ਦੇ ਮਰਡਰ ਤੋਂ ਬਾਅਦ ਵੀ, ਐਮਰਜੈਂਸੀ ਵੇਲੇ ਵੀ, ਫਿਰ ਬਾਬਰੀ ਮਸਜਿਦ ਢਾਉਣ ਤੋਂ ਬਾਅਦ ਵੀ। ਲੇਕਿਨ ਅੱਜ ਉਹ ਇੱਕ ਬਿਲੀਅਨ ਚਾਰ ਸੌ ਮਿਲੀਅਨ ਲੋਕਾਂ ਦੀ ਕਿਸਮਤ ਦਾ ਫੈਸਲਾ ਕਰਨ ਵਾਲੇ ਨੇ, ਔਰ ਸਿੱਖ ਕਿਸ ਹੱਦ ਤੱਕ ਜਿਹੜੇ ਨੇ ਅੱਜ ਅਸੀਂ ਬਿਲਕੁਲ ਜਿਹਨੂੰ ਇਹ ਕਹੋ ਕਿ ਲੀਡਰਲੈਸ ਲਫ਼ਜ਼ ਤਾਂ ਮੈਂ ਨਹੀਂ ਕਹਿਣਾ ਚਾਹੁੰਦਾ, ਉਸ ਭੰਬਲ ਭੂਸੇ ਦਾ ਸ਼ਿਕਾਰ ਹੈ ਕਿ ਸਾਨੂੰ ਉਹਨਾਂ ਨੇ ਬਿਲਕੁਲ ਇੰਨੇ ਟੁਕੜਿਆਂ 'ਚ ਵੰਡਿਆ ਹੋਇਆ ਆ।
ਜੀ
ਹੁਣ ਤਰਨਤਾਰਨ ਦੀ ਅਜੇ ਅਸੈਂਬਲੀ ਸੀਟ ਦਾ ਤੇ ਮੈਂ ਦੇਖ ਰਿਹਾ ਕਿੰਨੀਆਂ ਧਿਰਾਂ ਉਹਨਾਂ 'ਚ ਐਸਟੈਬਲਿਸ਼ਡ ਅਕਾਲੀ ਦਲ, ਜਿਨ੍ਹਾਂ ਦੇ ਕੋਲ ਅੱਜ ਵੀ ਸ਼੍ਰੋਮਣੀ ਕਮੇਟੀ ਹੈ, ਸੁਖਬੀਰ ਬਾਦਲ ਲਾਈਨ ਹੈ, ਗਿਆਨੀ ਹਰਪ੍ਰੀਤ ਸਿੰਘ ਦੇ ਥੱਲੇ ਪੂਰੀ ਲਾਈਨ ਆ ਗਈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਥੱਲੇ ਮਾਨ ਸਾਹਿਬ ਦਾ ਆਪਣਾ ਪਾਰਟ ਆ ਗਿਆ, ਵਾਰਿਸ ਪੰਜਾਬ ਦੇ ਆਰਗੇਨਾਈਜੇਸ਼ਨ ਦਾ ਕੱਲ ਪੂਰਾ ਇੱਕ ਡੈਲੀਗੇਸ਼ਨ ਜਿਨ੍ਹਾਂ ਨੇ ਕਿਹਾ ਜੀ ਅਸੀਂ ਸੰਦੀਪ ਸਿੰਘ ਨੂੰ ਕੈਂਡੀਡੇਟ ਬਣਾਵਾਂਗੇ। ਸੋ ਕੁੱਲ ਮਿਲਾ ਕੇ ਮਤਲਬ ਅੱਜ ਤੁਸੀਂ ਜਦੋਂ ਪੰਜਾਬ ਵੱਲ ਦੇਖਦੇ ਹੋ ਵੀ ਅੱਧਾ ਇੱਕ ਦੋ ਹਜ਼ਾਰ ਤੋਂ ਜ਼ਿਆਦਾ ਪਿੰਡ ਪੰਜਾਬ ਦੇ ਪਾਣੀ 'ਚ ਡੁੱਬੇ ਨੇ, ਕਿੰਨੀ ਤਬਾਹੀ ਤਰਾਸਦੀ, ਔਰ ਨਜ਼ਰ ਆ ਰਿਹਾ ਵੀ ਕੋਈ ਵੀ ਤੁਹਾਡੀ ਮਦਦ ਲਈ ਨਹੀਂ ਬੌੜਿਆ, ਪਰ ਸਾਨੂੰ ਉਹਨਾਂ ਨੇ ਬਿਲਕੁਲ ਖੇਰੂ ਖੇਰੂ ਕਰ ਦਿੱਤਾ ਹੈ। ਔਰ ਦੂਸਰੇ ਪਾਸੇ ਇੱਕ ਖਤਰਨਾਕ ਆਈਡੀਓਲੋਜੀ ਵਾਲਿਆਂ ਦੇ ਹੱਥ 'ਚ ਅੱਜ ਪੋਲੀਟੀਕਲ ਪਾਵਰ ਹੈ, ਔਰ ਮੋਦੀ ਬੜੇ ਧੜੱਲੇ ਨਾਲ, ਔਰ ਇਸ ਵਾਰ ਦੋ ਅਕਤੂਬਰ ਨੂੰ ਗਾਂਧੀ ਦਾ ਜਨਮ ਦਿਨ ਵੀ ਹੈ, ਔਰ ਇਹ ਨਾਗਪੁਰ ਤੋਂ ਜਿਹੜਾ ਮੋਹਨ ਭਾਗਵਤ ਨੇ ਐਡਰੈਸ ਕਰਨਾ ਹੈ, ਸ਼ਸਤਰਾਂ ਦੀ ਪੂਜਾ ਕਰਨੀ ਹੈ, ਭਾਰਤ ਭਰ ਦੇ ਵਿੱਚ ਜਿਹੜੇ ਨੇ ਆਟੋਮੈਟਿਕ ਵੈਪਨ ਲੈ ਕੇ ਮਾਰਚ ਕਰਦੇ ਨੇ, ਇੱਕ ਖੌਫ ਪੈਦਾ ਕੀਤਾ ਹੋਇਆ ਹੈ।
ਜੀ ਜੀ
ਇਹ ਕਹਾਣੀ, ਇਹ ਕਿੱਸਾ ਹੈ ਆਰਐਸਐਸ ਦਾ ਹਾਰਡ ਹਿੰਦੂਤਵਾ ਤੇ ਗਾਂਧੀ ਦਾ, ਜਿਹਨੇ ਰਾਮ ਰਾਜ ਦੇ ਨਾਂ ਥੱਲੇ ਸੌਫਟ ਹਿੰਦੂਤਵਾ ਪਰੋਸਿਆ, ਲੇਕਿਨ ਇਹਨਾਂ ਹਾਰਡ ਹਿੰਦੂਤਵਾ ਵਾਲਿਆਂ ਨੂੰ ਈਵਨ ਗਾਂਧੀ ਦਾ ਸੌਫਟ ਹਿੰਦੂਤਵਾ ਵੀ ਜਿਹੜਾ ਲੱਗਦਾ ਸੀ ਕਿ ਬਹੁਤ ਸਲੋ ਹੈ, ਔਰ ਉਹਨਾਂ ਨੇ ਸੱਚਮੁੱਚ ਉਹ ਆਪਣਾ ਨਿਸ਼ਾਨਾ ਹਾਸਲ ਕਰ ਲਿਆ, ਜਿਹੜਾ ਕਿ ਗੋਲਵਲਕਰ ਔਰ ਹੈਡਗਵੇਅਰ ਨੇ ਸੌ ਸਾਲ ਪਹਿਲਾਂ ਜਿਹੜਾ ਡ੍ਰੀਮ ਲਿਆ ਸੀ।
ਜੀ ਡਾਕਟਰ ਸਾਹਿਬ, ਆਪਾਂ ਇਹਨਾਂ ਦੇ ਸੌ ਸਾਲ ਦੇ ਇਤਿਹਾਸ ਦੀ ਗੱਲ ਕਰਦੇ ਹਾਂ, ਕਿਉਂਕਿ ਉਦੋਂ ਗਾਂਧੀ ਦਾ ਸੌਫਟ ਹਿੰਦੂਤਵ ਏਜੰਡੇ ਦੇ ਵਿੱਚ ਸਿੱਖ ਆਉਂਦੇ ਨੇ, ਕਦੀ ਨਹਿਰੂ ਦੇ, ਕਦੀ ਪਟੇਲ ਦੇ। ਸੋ ਸਿੱਖਾਂ ਨੂੰ ਤਾਂ ਹਰ ਪਾਸਿਓਂ ਸਜ਼ਾ ਮਿਲੀ ਹੈ, ਅੰਗਰੇਜ਼ਾਂ ਵੱਲੋਂ ਵੀ ਸਜ਼ਾ ਮਿਲੀ, ਅੰਗਰੇਜ਼ਾਂ ਨਾਲ ਲੜਦੇ ਰਹੇ, ਕੁਰਬਾਨੀਆਂ ਕੀਤੀਆਂ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਗਦਰੀ ਬਾਬੇ, you name it, ਹਾਂਜੀ, ਅਤੇ ਬੱਬਰ ਅਕਾਲੀ, ਅਤੇ ਇਸ ਤੋਂ ਬਿਨਾਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ, ਕਿੰਨੇ ਪੰਜਾਬ ਦੇ ਵਾਰਸ ਜਿਹੜੇ ਕੁਰਬਾਨੀਆਂ ਕਰ ਗਏ ਅਤੇ ਇਹ ਅੰਦਰ ਖਾਤੇ ਹਿੰਦੁਸਤਾਨ ਬਣਾਉਣ, ਇੱਕ ਇੱਕ ਵੱਡਾ ਸਟੇਟ, ਇੱਕ ਇੱਕ ਵੱਡਾ ਇੱਕ ਖਿੱਤਾ ਫਰੀ ਵਿੱਚ ਹੀ ਲੈ ਗਏ, ਜਿਨ੍ਹਾਂ ਦਾ ਹੱਕ ਹੀ ਨਹੀਂ ਬਣਦਾ ਸੀ। ਅੱਜ ਵੀ ਸਿੱਖ ਜਾਂ ਲੋਕ ਸਮਝ ਹੀ ਨਹੀਂ ਰਹੇ ਕਿ ਤੁਹਾਨੂੰ ਮਿਲਿਆ ਕੀ, ਤੁਹਾਨੂੰ ਗੁਲਾਮੀ ਮਿਲੀ। ਜੇ ਇਹ ਆਜ਼ਾਦੀ ਇਹਨੂੰ ਕਹਿੰਦੇ ਹੋ ਤਾਂ ਗੁਲਾਮੀ ਕੀ ਹੁੰਦੀ ਹੈ? ਸੋ ਇਹਨਾਂ ਗੱਲਾਂ ਨੂੰ ਸਮਝਣ ਅਤੇ ਸਮਝਾਉਣ ਦੀ ਲੋੜ ਆ, ਤਾਂ ਹੀ ਆਪਾਂ ਇਹ ਪ੍ਰੋਗਰਾਮ ਕਰਦੇ ਹਾਂ। ਸਾਨੂੰ ਵੀ ਕੋਈ ਸ਼ੌਕ ਨਹੀਂ, ਡਾਕਟਰ ਸਾਹਿਬ ਨੂੰ ਵੀ ਕੋਈ ਸ਼ੌਕ ਨਹੀਂ ਹੈਗਾ, ਹੋਰ ਵੀ ਜਿਹੜੇ ਪੰਥ ਪੰਜਾਬ ਦੀ ਗੱਲ ਕਰਦੇ ਆ ਉਹਨਾਂ ਨੂੰ ਕੋਈ ਇਹੋ ਜਿਹੇ ਸ਼ੌਕ ਨਹੀਂ ਹੈਗੇ ਕਿ ਉਹ ਆਪਣਾ ਆਪਣਾ ਕੀਮਤੀ ਸਮਾਂ ਕੱਢ ਕੇ ਤੁਹਾਡਾ ਸਮਾਂ ਕੋਈ ਬਰਬਾਦ ਕਰਨ, ਕਿਉਂਕਿ ਇਹ ਬਹੁਤ ਜ਼ਰੂਰੀ ਗੱਲਾਂ ਨੇ। ਇਹਨਾਂ ਨੂੰ ਸੁਣਨਾ ਅਤੇ ਵਿਚਾਰਨਾ ਚਾਹੀਦਾ, ਇਹਨਾਂ 'ਤੇ ਤੁਰਨਾ ਚਾਹੀਦਾ, ਕਿਉਂਕਿ ਸਾਨੂੰ ਪਤਾ ਹੀ ਨਹੀਂ ਲੱਗਾ ਸਾਡੇ ਨਾਲ ਹੋ ਕੀ ਰਿਹਾ। ਮੇਰੇ ਖਿਆਲ 'ਚ ਅੱਜ ਵੀ ਸਾਨੂੰ ਪਤਾ ਨਹੀਂ ਲੱਗ ਰਿਹਾ, ਕਿਉਂਕਿ ਅੱਜ ਤਾਂ ਸੋਸ਼ਲ ਮੀਡੀਆ ਦਾ ਹੋਰ ਵੀ ਜਗ੍ਹਾ। ਡਾਕਟਰ ਸਾਹਿਬ, ਇੱਕ ਮਿੰਟ 'ਚ ਕੁਝ ਹੋਰ ਕਮੈਂਟ ਕਰਨਾ ਚਾਹੁੰਦੇ, ਉਸ ਤੋਂ ਬਾਅਦ ਆਪਾਂ ਜਿਹੜਾ ਹੋਰ ਮੁੱਦੇ 'ਤੇ ਵੀ ਗੱਲਬਾਤ ਕਰਨੀ ਹੈ।
ਨਹੀਂ, ਮੈਂ ਸਗੋਂ ਤੁਹਾਨੂੰ ਮੁਬਾਰਕਬਾਦ ਵੀ ਦੇਣਾ ਚਾਹੁੰਦਾ, ਵੀਕਐਂਡ ਤੇ ਉਨੱਤੀ ਵਰੇ ਜਿਹੜੇ ਅੱਜ ਦੀ ਆਵਾਜ਼ ਨੇ ਆਪਣਾ ਸਫ਼ਰ ਤੈਅ ਕੀਤਾ, ਤੁਸੀਂ ਸਫਲ ਪ੍ਰੋਗਰਾਮ ਕੀਤਾ।
ਜੀ
ਔਰ ਮੈਂ ਅੱਜ ਦੀ ਆਵਾਜ਼ ਦੇ ਜਿਹੜੇ ਸਪਾਂਸਰ ਨੇ ਔਰ ਫਾਈਨੈਂਸ਼ੀਅਲ ਹੈਲਪ ਵਾਲੇ ਨੇ ਔਰ ਅਦਰਵਾਈਜ਼ ਵੀ ਜਿਹੜੇ ਸਰੋਤੇ ਨੇ, ਕਿਉਂਕਿ ਇਹ ਤਿੰਨੋਂ ਹੀ ਚੀਜ਼ਾਂ ਰਲ ਕੇ ਹੀ ਇਹ ਚੀਜ਼ ਨੂੰ ਕਾਮਯਾਬ ਕਰਦੀਆਂ, ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਨਾ ਚਾਹੁੰਦਾ।
ਜੀ
ਔਰ ਮੈਂ ਸਮਝਦਾ ਵੀ ਬੇਸ਼ੱਕ ਕਈਆਂ ਨੂੰ ਸਾਡੀ ਆਵਾਜ਼ ਨਗਾਰਖਾਨੇ ਵਿੱਚ ਤੂਤੀ ਵਾਂਗ ਲੱਗਦੀ ਹੋਏ, ਪਰ ਅਸੀਂ ਇਸ ਫੇਥ ਨੂੰ ਲੈ ਕੇ ਤੁਰੇ ਹਾਂ ਕਿ ਸੱਚ ਦਾ ਆਪਣਾ ਭਾਰ ਹੁੰਦਾ, ਔਰ ਅਲਟੀਮੇਟਲੀ ਗੁਰੂਆਂ ਦਾ, ਸਾਡੇ ਗੁਰਮਤਿ ਸਿਧਾਂਤ ਦਾ ਇਹ ਨਿਖੇੜਾ ਕੀਤਾ ਹੋਇਆ ਕਿ ਕੂੜ ਨਿਖੁੱਟੈ ਨਾਨਕਾ ਓੜਕ ਸੱਚ ਰਹੀ। ਭਾਵੇਂ ਅਲਟੀਮੇਟ ਰੱਬ ਦੀ ਦਰਗਾਹ ਦੇ ਵਿੱਚ ਹੀ ਇਹ ਸੱਚ ਦਾ ਪੈਮਾਨਾ ਹੈ, ਪਰ ਅਸੀਂ ਸੱਚ, ਹੱਕ, ਇਨਸਾਫ ਤੇ ਪੰਧ ਦੀ ਇਸ ਰਸਤੇ ਤੇ ਉਵੇਂ ਹੀ ਤੁਰਦੇ ਰਵਾਂਗੇ, ਜੋ ਸਾਡਾ ਇਤਿਹਾਸ, ਸਾਡੀਆਂ ਪਰੰਪਰਾਵਾਂ, ਸਾਡੇ ਸ਼ਹੀਦ ਬੀਤੇ ਦੇ ਔਰ ਅੱਜ ਦੇ ਸਾਡੇ ਯੋਧਿਆਂ ਨੇ ਵੀ ਇਹ ਸੱਚ, ਹੱਕ, ਇਨਸਾਫ ਦੇ ਰਸਤੇ ਦੇ ਉੱਤੇ ਤੁਰਦਿਆਂ ਸ਼ਹਾਦਤਾਂ ਪਾਈਆਂ ਨੇ। ਔਰ ਸਤਿਗੁਰੂ ਰਹਿਮਤ ਕਰਨ, ਸਾਡੇ ਕਦਮ ਸਾਬਤ ਰਹਿਣ ਔਰ ਅਸੀਂ ਸੱਚ, ਹੱਕ, ਇਨਸਾਫ ਦੀ ਡਗਰ ਤੇ ਬਿਨਾਂ ਖੌਫ, ਬਿਨਾਂ ਡਰ, ਬਿਨਾਂ ਲਾਲਚ, ਬਿਨਾਂ ਝੁਕਾਅ ਦੇ ਤੁਰਦੇ ਰਹੀਏ।
ਡਾਕਟਰ ਸਾਹਿਬ, ਇੱਕ ਵਾਰੀ ਤੁਹਾਡਾ ਵੀ ਧੰਨਵਾਦ ਆ ਆ ਤੁਸੀਂ ਅੱਜ ਦੀ ਆਵਾਜ਼ ਦੇ ਸਰੋਤਿਆਂ ਨਾਲ ਪਿਛਲੇ ਉਨੱਤੀ ਸਾਲਾਂ ਤੋਂ ਸਾਂਝ ਪਾ ਰਹੇ ਹੋ ਤੇ ਨਾਲ ਟੀ ਵੀ ਚੁਰਾਸੀ, ਹੋਰ ਵੀ ਜਿਹੜੇ ਕੌਮ ਦੇ ਮੁੱਦੇ ਨੇ, ਜਿਹੜਾ ਵੀ ਕੋਈ ਬੰਦਾ ਵਿਅਕਤੀ ਲਿਖ ਸਕਦਾ, ਬੋਲ ਸਕਦਾ ਹੈ, ਕੋਈ ਵਕੀਲ ਆ, ਕੋਈ ਡਾਕਟਰ ਆ, ਕੋਈ ਆਮ ਬੰਦਾ ਆ, ਜਾਂ ਕੋਈ ਕਹਿ ਲਓ ਸੋਸ਼ਲ ਮੀਡੀਆ 'ਤੇ ਵੀ ਕਰ ਸਕਦੇ, ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ। ਆਪਾਂ ਗੱਲਬਾਤ ਨੂੰ ਹੋਰ ਤੱਕ ਅੱਗੇ ਤੋਰੀਏ। ਸਾਡੇ ਇੱਥੇ ਲੋਕਲ ਜਦੋਂ ਟੋਰਾਂਟੋ ਦੀ ਗੱਲ ਚੱਲਦੀ ਹੈ, ਟੋਰਾਂਟੋ ਦਾ ਇਕੱਠ ਸੀ ਅਤੇ ਟੋਰਾਂਟੋ ਵਿੱਚ ਬਹੁਤ ਕੁਝ ਕਹਿ ਲਓ ਇੱਥੇ ਆਪਾਂ ਕਰ ਸਕਦੇ ਹਾਂ, ਹਰ ਸ਼ਹਿਰ ਦੇ ਬੰਦੇ ਕਰ ਸਕਦੇ ਨੇ। ਬਾਜ਼ news ਬਾਜ਼ news ਨੂੰ ਚਲਾ ਰਹੇ ਨੇ ਆਪਣੇ ਜਸਕਰਨ ਸਿੰਘ ਸੰਧੂ। ਉਹਨਾਂ ਨੇ ਇੱਕ ਬਹੁਤ ਵਧੀਆ ਆਰਟੀਕਲ ਲਿਖਿਆ। ਉਹਦਾ ਜਿਹੜਾ ਜਿਹੜਾ ਟਾਈਟਲ ਇਹ ਆ ਜਾਂ ਹੈਡਲਾਈਨ ਇਹ ਆ, "Bishnoi gang terrorist designation a partial victory against Indian transnational repression." ਇਹ ਕਿੱਡੀ ਵੱਡੀ ਗੱਲ ਹੈ। ਸੋ ਇਹ ਉਹ ਬੰਦੇ ਨੇ ਜਿਹੜੇ ਨੈਸ਼ਨਲ ਟੀਵੀ 'ਤੇ ਵੀ ਜਾਂਦੇ ਨੇ, ਇੱਥੇ ਜਾ ਸਕਦੇ ਨੇ, ਆ ਸਕਦੇ ਨੇ। ਸੋ ਇਹ ਗੱਲ ਦੱਸ ਰਹੀ ਹੈ ਕਿ ਛੋਟੀ ਜਿਹੀ ਛੋਟੀ ਜਿਹੀ ਇੱਕ ਵਿਕਟਰੀ ਆ ਜਿਹੜਾ ਲਾਰੈਂਸ ਬਿਸ਼ਨੋਈ ਨੂੰ ਅੱਤਵਾਦੀ ਐਲਾਨ ਦੇਣਾ। ਅਤੇ ਇੰਡੀਆ ਦੇ ਮੀਡੀਆ 'ਚ ਬੜਾ ਚੀਕ ਚਿਹਾੜਾ ਪਾ ਪੈ ਰਿਹਾ ਕਿ ਲਾਰੈਂਸ ਬਿਸ਼ਨੋਈ ਨੇ ਤਾਂ ਅੱਤਵਾਦੀ ਐਲਾਨ ਦਿੱਤਾ, ਆਹ ਜਿਹੜੇ ਮੁੱਠੀ ਭਰ ਖਾਲਿਸਤਾਨੀ ਨੇ, ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਤਾਂ ਸਿੱਖ ਬਹੁਤ ਚੰਗੇ ਨੇ, ਉਹ ਇੰਡੀਆ ਨਾਲ ਰਹਿਣਾ ਚਾਹੁੰਦੇ ਨੇ, ਪਰ ਆਹ ਇੱਕ ਜ਼ੀਰੋ ਪੁਆਇੰਟ ਇੱਕ ਉਹ ਡਰੱਗ ਵੇਚਦੇ ਨੇ, ਫਲਾਨਾ ਕਰਦੇ ਨੇ। ਇਹ ਸਾਡਾ ਪ੍ਰਚਾਰ ਕੀਤਾ ਜਾ ਰਿਹਾ। ਸੋ ਇਹ ਗੱਲਾਂ ਨੂੰ ਵਿਚਾਰਨ ਦੀ ਲੋੜ ਆ। ਪਿਛਲੇ ਦਿਨੀ ਆਪਣੇ ਨਿਊਯਾਰਕ ਦੇ ਵਿੱਚ ਕੈਨੇਡਾ ਦੇ ਵਿਦੇਸ਼ ਮੰਤਰੀ ਅਨੀਤਾ ਆਨੰਦ ਦੀ ਅਤੇ ਇੰਡੀਆ ਦੇ ਵਿਦੇਸ਼ ਮੰਤਰੀ ਜੈ ਸ਼ੰਕਰ ਦੀ ਛੋਟੀ ਜਿਹੀ ਮੀਟਿੰਗ ਹੁੰਦੀ ਹੈ ਜੀ। ਇਹਨਾਂ ਨੇ welcome ਕਿਹਾ ਇੱਥੇ ਦੇ ਜਿਹੜੇ ਨਵੇਂ ਹਾਈ ਕਮਿਸ਼ਨਰ ਨੂੰ ਅਤੇ ਅਗਲੇ ਹਫਤੇ ਇੰਡੀਆ ਜਾ ਜਾ ਰਹੇ ਨੇ ਕੈਨੇਡਾ ਦੇ ਵਿਦੇਸ਼ ਮੰਤਰੀ। ਡਾਕਟਰ ਸਾਹਿਬ, ਤੁਸੀਂ ਇਹ ਇਸ ਸਾਰੇ ਕੁਝ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਜਦੋਂ ਆਪਾਂ ਮੀਡੀਆ ਦੀ ਗੱਲ ਕਰਦੇ ਹਾਂ ਤੇ ਇਸ ਮੀਡੀਆ ਦੇ ਵਿੱਚ ਜਸਕਰਨ ਸਿੰਘ ਸੰਧੂ ਨੇ ਇੱਕ ਵਧੀਆ ਪੁਆਇੰਟ ਉਠਾਇਆ। ਹਾਂਜੀ ਡਾਕਟਰ ਸਾਹਿਬ।
ਦੇਖੋ, ਪਹਿਲਾਂ ਤਾਂ ਮੈਂ ਇਹ ਵੀ ਦੱਸ ਦਿਆਂ ਅੱਜ ਦੀ ਆਵਾਜ਼ ਦੇ ਸਰੋਤਿਆਂ ਔਰ ਦਰਸ਼ਕਾਂ ਨੂੰ ਸੈਚਰਡੇ ਐਸ ਜੈ ਸ਼ੰਕਰ ਨੇ ਐਡਰੈਸ ਕੀਤਾ ਯੂਨਾਈਟਿਡ ਨੇਸ਼ਨਸ ਨੂੰ ਔਰ ਉਸ ਦੇ ਬਾਹਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਤੇ ਕਸ਼ਮੀਰੀਆਂ ਨੇ, ਸਿਰਫ ਇਹ ਪ੍ਰੋਟੈਸਟ ਰੈਲੀ ਨਹੀਂ ਸੀ, ਇਹ ਦੁਨੀਆ ਦੇ ਸਾਹਮਣੇ ਹਕੀਕਤ ਸੀ ਕਿ ਇਹ ਰੋਗ ਸਟੇਟ ਹੈ, ਟਰਾਂਸਨੈਸ਼ਨਲ ਰਿਪਰੈਸ਼ਨ ਲਈ ਜ਼ਿੰਮੇਵਾਰ ਨੇ ਔਰ ਖਾਲਿਸਤਾਨ ਔਰ ਕਸ਼ਮੀਰ ਇਹ ਆਪਣੀ right of self determination the struggle U N charter ਦੇ ਥੱਲੇ ਲੜ ਰਹੇ ਨੇ।
ਜੀ,
ਸੋ ਮੈਂ ਸਮਝਦਾ ਵੀ ਇਹ ਇੱਕ ਇੰਪੋਰਟੈਂਟ ਪਾਰਟ ਹੁੰਦਾ ਹੈ ਕਿ ਜਿੱਥੇ ਵੀ ਇਹ ਟਿਰਨਿਕਲ ਸਟੇਟ ਦੇ ਰਿਪਰੈਜ਼ੈਂਟੇਟਿਵ ਜਾਣ, ਉੱਥੇ ਉਹਨਾਂ ਨੂੰ ਔਰ ਇਸ ਦੇ ਨਾਲ ਨਾਲ ਜਿਹੜੇ ਇਹਨਾਂ ਦੇ ਸੋ ਕਾਲਡ ਨੈਸ਼ਨਲ ਫੈਸਟੀਵਲ ਹੁੰਦੇ ਨੇ, ਉਹ ਪੰਦਰਾਂ ਅਗਸਤ, ਛੱਬੀ ਜਨਵਰੀ ਦੇ ਨਾਂ ਥੱਲੇ ਜੋ ਵੀ ਕਰਨ, ਉਸ ਦਾ ਵਿਰੋਧ ਕਰਨਾ ਬਣਦਾ।
ਜਿਹੜਾ ਤੁਸੀਂ ਬਾਜ਼ ਦੇ ਹਵਾਲੇ ਨਾਲ ਕਿਹਾ, ਬਿਲਕੁਲ ਠੀਕ ਲਫ਼ਜ਼ ਉਹਨਾਂ ਨੇ ਇਸਤੇਮਾਲ ਕੀਤਾ, ਪਾਰਸ਼ਲ ਵਿਕਟਰੀ। ਦੇਖੋ, ਉਹਦੇ ਰੀਜ਼ਨ ਨੇ, ਮੈਂ ਵੀ ਇਸ ਦੇ ਉੱਤੇ ਇੱਕ ਕੰਪਲੀਟ ਸੈਗਮੈਂਟ ਪਰਸੋਂ ਕੀਤਾ ਸੀਗਾ ਕਿ ਬਈ ਇਹ ਮੈਨੂੰ ਤਾਂ ਇਹ ਲੱਗਦਾ ਵੀ ਕੈਨੇਡਾ ਦੀ ਇਹ ਮਿਸਟਰ ਕਾਰਨੀ ਦੀ ਸਰਕਾਰ ਜਿਹੜੀ ਹੈ, ਇਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਹੈ। ਪਹਿਲੀ ਗੱਲ, ਅਸੀਂ ਦੇਖਦੇ ਹਾਂ ਕਿ ਅਠਾਰਾਂ ਜੂਨ ਵੀਹ ਸੌ ਤੇਈ ਨੂੰ ਹਰਦੀਪ ਸਿੰਘ ਨਿੱਜਰ ਦਾ ਕੋਲਡ ਬਲੱਡਡ ਮਰਡਰ ਹੁੰਦਾ ਹੈ। ਹੁਣ ਜਿਹੜੀ ਐਵੀਡੈਂਸ ਕੋਰਟ ਦੇ ਵਿੱਚ ਪੇਸ਼ ਕੀਤੀ ਜਾਂਦੀ ਹੈ ਜਾਂ ਜਿਹੜਾ ਕਮਿਸ਼ਨ ਜਿਹੜਾ ਹੈ ਉਹ ਪਬਲਿਕ ਇਨਕੁਆਇਰੀ ਵਾਲਾ ਮਾਰਕ ਕੀਤਾ ਜਾਂਦਾ ਹੈ ਜਸਟਿਨ ਟਰੂਡੋ ਵੱਲੋਂ, ਔਰ ਉਸ ਦੌਰ ਦੇ ਵਿੱਚ ਹੀ ਇਹ ਗੱਲ ਸਾਹਮਣੇ ਆ ਜਾਂਦੀ ਹੈ ਜਦੋਂ ਕਿ ਸੱਤ ਇੰਡੀਆ ਦੇ ਡਿਪਲੋਮੈਟ ਕੈਨੇਡਾ ਚੋਂ ਕੱਢੇ ਜਾਂਦੇ ਨੇ, ਜਿਨ੍ਹਾਂ 'ਚ ਉਹਨਾਂ ਦਾ ਹਾਈ ਕਮਿਸ਼ਨਰ ਸੰਜੇ ਵਰਮਾ ਵੀ ਸ਼ਾਮਲ ਹੈ, ਕਿ ਇਹ ਗੈਂਗਸਟਰਸ ਰਾਹੀਂ ਫਿਰੌਤੀਆਂ, ਐਕਸਟੋਰਸ਼ਨ, ਇੰਟੀਮੀਡੇਸ਼ਨ ਔਰ ਇੰਟਰਫੇਰੈਂਸ ਕਰਦੇ ਨੇ। ਔਰ ਉਸ ਪੀਰੀਅਡ 'ਚ ਅਮਿਤ ਸ਼ਾਹ ਦਾ ਨਾਮ ਵੀ ਜਿਹੜਾ ਫਿਗਰ ਆਊਟ ਹੁੰਦਾ ਔਰ ਲਾਰੈਂਸ ਬਿਸ਼ਨੋਈ ਦਾ ਵੀ ਹੁੰਦਾ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜੇ ਉਦੋਂ ਵੀ ਆਰਸੀਐਮਪੀ ਜਾਂ ਇਹਨਾਂ ਦੀ ਸੀਸਿਸ ਦੇ ਕੋਲ ਕ੍ਰੈਡੀਬਲ ਐਵੀਡੈਂਸ ਸੀ, ਫਿਰ ਇਹ ਦੋ ਸਾਲ ਇਸ ਨੂੰ ਲਟਕਾਣਾ ਕਿ ਭਾਈ ਜਦੋਂ ਤੱਕ, ਹੁਣ ਤਾਂ ਹਾਲਾਤ ਇਹ ਸੀ ਕਿ ਸਰੀ ਤੋਂ ਲੈ ਕੇ ਟੋਰਾਂਟੋ ਤੱਕ ਰੋਜ਼ਾਨਾ ਹੀ ਕਿਸੇ ਦੇ ਕੈਫੇ ਦੇ ਬਾਹਰ ਗੋਲੀਆਂ ਚੱਲ ਗਈਆਂ, ਕਿਸੇ ਦੇ ਫਰਨੀਚਰ ਸਟੋਰ ਦੇ ਬਾਹਰ ਚੱਲ ਗਈਆਂ, ਕਿਸੇ ਨੂੰ ਧਮਕੀਆਂ ਆਈਆਂ, ਕਈਆਂ ਨੇ ਐਕਸਟਰਾ ਜਿਹੜਾ ਉਹ ਮਨੀ ਜਿਹੜੀ ਫਿਰੌਤੀ ਉਹ ਦੇਣੀ ਵੀ ਸ਼ੁਰੂ ਕਰ ਦਿੱਤੀ। ਸੋ ਇਸ ਸਾਰੇ ਤੋਂ ਬਾਅਦ ਜੇ ਹੁਣ ਇੱਕ ਪਾਸੇ ਕੈਨੇਡਾ ਦੀ ਇਸ ਹਕੂਮਤ ਨੇ ਇੰਡੀਆ ਦੇ ਨਾਲ ਜਦੋਂ ਜੀ ਟਵੰਟੀ ਵੇਲੇ ਮੋਦੀ ਨੂੰ ਹੋਸਟ ਕੀਤਾ, ਡਿਪਲੋਮੈਟਿਕ ਰਿਲੇਸ਼ਨਸ ਵਾਪਸ ਬਣਾਉਣ ਦੀ ਲਾਈਨ, ਕਿਉਂਕਿ ਕੋਈ ਰਿਗਰੈਟ, ਕੋਈ ਇਨਵੈਸਟੀਗੇਸ਼ਨ ਜਾਂ ਕੋਈ ਜਿਹੜੀ ਹੈ ਉਹ ਪ੍ਰਭਾਵਿਤ ਨਹੀਂ ਹੋਈ। ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਵੀ ਇਹਦੀ ਟਾਈਮਿੰਗ ਵੀ ਹੁਣ ਇਹ ਅਠਾਸੀ ਆਰਗੇਨਾਈਜੇਸ਼ਨ, ਸਤਾਸੀ ਪਹਿਲਾਂ ਨੇ, ਅਠਾਸੀ ਵੀ ਲਾਰੈਂਸ ਬਿਸ਼ਨੋਈ ਗੈਂਗ ਬਣ ਗਈ। ਇਹਦੇ ਬਾਵਜੂਦ ਕਿ ਅੱਜ ਤੋਂ ਆਲਮੋਸਟ ਤਿੰਨ ਚਾਰ ਮਹੀਨੇ ਪਹਿਲਾਂ ਬ੍ਰਿਟਿਸ਼ ਕੋਲੰਬੀਆ ਦੀ ਪ੍ਰੀਮੀਅਰ ਨੇ ਮੰਗ ਕੀਤੀ ਸੀ ਕਿ ਇਹਨੂੰ ਦਹਿਸ਼ਤਗਰਦ ਬਣਾਓ, ਫੇਰ ਐਲਬਰਟਾ ਦੇ ਨੇ ਕੀਤੀ, ਔਰ ਪਿਛਲੇ ਮਹੀਨੇ ਈਵਨ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ ਵੀ। ਸੋ ਸਾਨੂੰ ਮੈਨੂੰ ਇਹ ਲੱਗਦਾ ਹੈ ਕਿ ਬੇਸ਼ੱਕ ਅਸੀਂ ਇਹ ਕਹਿ ਸਕਦੇ ਹਾਂ ਕਿ ਜੀ ਹੁਣ ਜਿਹੜਾ ਬਿਸ਼ਨੋਈ ਗੈਂਗ ਹੋ ਗਈ, ਪਰ ਜਿਹੜੀ ਬਿਸ਼ਨੋਈ ਗੈਂਗ ਹੈ, ਜੇ ਕੈਨੇਡਾ ਦੀ ਆਪਣੀ ਇਨਵੈਸਟੀਗੇਸ਼ਨ ਦੇ ਮੁਤਾਬਕ ਇੰਡੀਅਨ ਹਾਈ ਕਮਿਸ਼ਨ ਔਰ ਕੌਂਸੂਲੇਟ ਜਿਹੜੇ ਨੇ ਉਹ ਪੂਰਾ ਇਹਨੂੰ ਜਿਹੜਾ ਉਹ ਗਾਰਡ, ਗਾਈਡ ਔਰ ਅਸਿਸਟ ਕਰ ਰਹੇ ਸੀ, ਤੇ ਲਾਰੈਂਸ ਬਿਸ਼ਨੋਈ ਕੋਈ ਉੱਥੋਂ ਹਵਾ ਚੋਂ ਤਾਂ ਨਹੀਂ ਉਤਰ ਕੇ ਥੱਲੇ ਆਇਆ। ਇਹ ਅਮਿਤ ਸ਼ਾਹ ਦੀ, ਔਰ ਅਮਿਤ ਸ਼ਾਹ ਕਿਹਦੇ ਰਾਹੀਂ ਰਨ ਕਰਦਾ ਹੈ? ਉਹ ਜਿਹੜਾ ਅਜੀਤ ਡੋਵਾਲ ਰਾਹੀਂ। ਔਰ ਇਹ ਬਿਸ਼ਨੋਈ ਗੈਂਗ ਨੂੰ ਡਿਕਲੇਅਰ ਕਰਨ ਤੋਂ ਇੱਕ ਹਫ਼ਤਾ ਪਹਿਲਾਂ ਕੈਨੇਡਾ ਦਾ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ ਉਹ ਉਹਨੂੰ ਅਜੀਤ ਡੋਵਾਲ ਨੂੰ ਮਿਲ ਕੇ ਆਉਂਦਾ। ਸੋ ਅਸੀਂ ਸਮਝਦੇ ਹਾਂ, ਔਰ ਅਮਰੀਕਾ ਦੇ ਵਿੱਚ ਜਿਹੜੇ ਨਵੇਂ ਡਾਕੂਮੈਂਟ ਜਿਹੜੇ ਨੇ ਉਹ ਪੇਸ਼ ਹੋਏ ਨੇ ਨਿਖਿਲ ਗੁਪਤਾ ਦੇ ਖਿਲਾਫ, ਤਿੰਨ ਨਵੰਬਰ ਤੋਂ ਕੇਸ ਸ਼ੁਰੂ ਹੋਣ ਜਾ ਰਿਹਾ ਹੈ। ਉਹਦੇ 'ਚ ਬਿਲਕੁਲ ਹਰਦੀਪ ਸਿੰਘ ਨਿੱਜਰ ਦੇ ਮਰਡਰ 'ਚ ਨਿਖਿਲ ਗੁਪਤਾ ਦਾ ਡਾਇਰੈਕਟ ਲਿੰਕ, ਵਿਕਾਸ ਯਾਦਵ ਜਿਹੜਾ ਰਾਅ ਦਾ ਅਫੀਸ਼ੀਅਲ ਸਿੱਧਾ ਅਜੀਤ ਡੋਵਲ ਦੇ ਥੱਲੇ ਕੰਮ ਕਰਦਾ ਹੈ। ਫਿਰ ਇਹ ਵੀ ਸਾਹਮਣੇ ਆਇਆ ਵੀ ਗੱਲ ਕੱਲੀ ਇੱਕ ਪੋਲੀਟੀਕਲ ਐਕਟਿਵਿਸਟ ਦੇ ਮਰਡਰ ਦੀ ਨਹੀਂ ਹੈ, ਜਿਹੜੀ ਡੀਲ ਹੈ ਉਹ ਕੋਲੰਬੀਆ ਤੋਂ ਕੋਕੀਨ ਦਾ ਜਿਹੜਾ ਜਹਾਜ਼ ਭਰ ਕੇ ਲਿਆਉਣ ਲਈ ਉਹਨੂੰ ਰਾਅ ਵਾਲੇ ਕਹਿ ਰਹੇ ਨੇ ਤੇ ਵੈਪਨਸ ਦਾ ਜਿਹੜਾ ਉਹ ਜਹਾਜ਼ ਉਧਰ ਭੇਜਣ ਦੀ ਗੱਲ ਕਰ ਰਹੇ ਨੇ। ਸੋ ਇਹ ਵੱਡੇ ਪੈਮਾਨੇ ਦਾ ਜੇ ਕੈਨੇਡਾ ਨੇ, ਔਰ ਹੁਣ ਜਿਹੜੀ ਉਹਨਾਂ ਦੀ ਫੋਰਨ ਮਿਨਿਸਟਰ ਹੈ ਉਹ ਨੈਕਸਟ ਵੀਕ ਇੰਡੀਆ ਜਾ ਰਹੀ ਹੈ। ਸੋ ਮੈਨੂੰ ਨਹੀਂ ਸਮਝ ਆਉਂਦੀ ਕਿ ਭਾਈ ਇਹ ਕੈਨੇਡਾ, ਇਹ ਜਿਹਨੂੰ ਤੁਸੀਂ ਕਹਿੰਦੇ ਹੋ ਕਿ to run with the hare and hunt with the hounds, ਕਿ ਬਈ ਉਹ ਸਹਿ ਨਾਲ ਵੀ ਦੌੜ ਰਿਹਾ ਔਰ ਸ਼ਿਕਾਰੀ ਕੁੱਤਿਆਂ ਦੇ ਨਾਲ ਵੀ ਹੈ। ਜੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਦਹਿਸ਼ਤਗਰਦ ਬਣਾਇਆ ਹੈ, ਚਲੋ ਪਾਰਸ਼ਲ ਵਿਕਟਰੀ ਸਹੀ, ਲੇਕਿਨ ਅਸਲੀ ਦਹਿਸ਼ਤਗਰਦ ਤਾਂ ਰਾਅ ਔਰ ਅਮਿਤ ਸ਼ਾਹ ਹੈ। ਔਰ ਤੁਸੀਂ ਉਸ ਇੰਡੀਅਨ ਗਵਰਨਮੈਂਟ ਦੇ ਨਾਲ ਕਿਵੇਂ ਸੰਬੰਧ ਜੋੜ ਸਕਦੇ ਹੋ, ਕਿਵੇਂ ਕੋਈ ਟ੍ਰੇਡ ਟਾਕ ਕਰ ਸਕਦੇ ਹੋ, ਜਾਂ ਕਿਵੇਂ ਉਹਨਾਂ ਦੇ ਨਾਲ ਤੁਸੀਂ ਡਿਪਲੋਮੈਟਿਕ ਐਕਸੈਸ ਕਰ ਸਕਦੇ ਹੋ, ਜਿਹੜਾ ਕਿ ਜਾਂ ਤਾਂ ਦੋ ਸਾਲਾਂ ਦੇ ਵਿੱਚ ਕੋਈ ਸਿਚੁਏਸ਼ਨ ਬਦਲੀ ਹੋਏ, ਉਹ ਤਾਂ ਕਿਸੇ ਲੈਵਲ ਤੇ ਵੀ ਨਹੀਂ। ਹੁਣ ਅਮਰੀਕਾ ਦੇ ਵਿੱਚ ਜੇ ਗਜ਼ਾ ਦੇ ਮਾਮਲੇ 'ਚ ਵੀਹ ਪੁਆਇੰਟ ਪਲਾਨ ਟਰੰਪ ਨੇ ਦਿੱਤੀ, ਤੇ ਪਹਿਲੀ ਗੱਲ ਉਹਨੇ ਕਿਹਾ ਕਿ ਭਾਈ ਉਹਨੂੰ ਕਾਲ ਕਰ, ਕਤਰ ਦੇ ਪ੍ਰਾਈਮ ਮਿਨਿਸਟਰ ਨੂੰ ਨੇਤਨਯਾਹੂ ਤੋਂ ਕਾਲ ਕਰਵਾ ਕੇ ਮਾਫੀ ਮੰਗਵਾਈ ਕਿ ਭਾਈ ਤੂੰ ਇਹ ਕੀਤਾ। ਸੋ ਮੈਨੂੰ ਨਹੀਂ ਲੱਗਦਾ ਵੀ ਇੰਡੀਆ ਨੇ ਈਵਨ ਕੋਈ ਫਾਰਮਲ ਐਪੋਲੋਜੀ ਵੀ ਕਿਸੇ ਲੈਵਲ ਤੇ ਪਬਲਿਕ ਸਾਡੇ ਸਾਹਮਣੇ ਤਾਂ ਨਹੀਂ ਆਈ ਕਿ ਭਾਈ ਅਸੀਂ ਇਨ ਫਿਊਚਰ ਨਹੀਂ ਕਰਾਂਗੇ। ਉਹ ਤਾਂ ਲਗਾਤਾਰਤਾ ਨਾਲ ਇੱਕ ਗੈਂਗ ਨਹੀਂ ਕੋਈ ਦੂਸਰੀ ਦੇ ਨਾਂ ਥੱਲੇ ਆ ਜਾਏਗਾ। ਸੋ ਮੈਨੂੰ ਲੱਗਦਾ ਵੀ ਇਹ ਗੋਂਗਲੂਆਂ ਤੋਂ ਮਿੱਟੀ ਝਾੜਨਾ, ਇਸ ਤੋਂ ਬਿਯੋਂਡ ਇਹਦੀ ਕੋਈ ਬਹੁਤੀ ਅਹਿਮੀਅਤ ਨਹੀਂ ਹੈ।
ਹੂੰ ਹੂੰ ਡਾਕਟਰ ਸਾਹਿਬ, ਧੰਨਵਾਦ, ਤੁਸੀਂ ਵੱਖ-ਵੱਖ ਮੁੱਦਿਆਂ ਤੇ।